ਲੈ, ਬੂਟ ਪਾ ਕੇ ਹੀ ਸੁੱਤੇ ਆ?
ਹੂੰ।
ਸੋਣਾ ਹੀ ਤੇ ਬੂਟ ਤੇ ਲਾ ਲੈਂਦੇ।
ਉਹ ਮੈਂ ਜਾਣਾ ਸੀ ਖਾਦ ਲੈਣ, ਮਿਲਣੀ ਯੂਰੀਆ ਖਾਦ ਨਹੀਂ ਕਿਤੋਂ ਮਿਲਣੀ, ਤੇ ਚਾਚੇ ਨੇ ਕਿਸੇ ਨੂੰ ਆਖਿਆ ਸੀ, ਇਹਦਾ ਵਾਕਫ ਆੜਤੀ ਆ, ਤੇ ਇਹ ਕਹਿੰਦਾ ਮੇਰੀ ਖਾਦ ਲੈ ਆਈ, ਤੇ ਮੈਂ ਕਿਹਾ ਚੱਲ ਬਹਾਨੇ ਨਾਲ ਮੈਂ ਆਪਣੀ ਵੀ ਲੈ ਆਊਂ, ਤੇ ਮੈਂ ਰੈਡੀ ਹੋ ਕੇ ਸੌਂ ਗਿਆ ਤੇ ਅੱਖ ਲੱਗੀ, ਸੌਂ ਹੀ ਗਿਆ ਮੈਂ।
ਤੇ ਚਾਚੇ ਨੇ ਜੇ ਆਪਦੀ ਖਾਦ ਲਿਆਉਣੀ ਸੀ ਕਿਤੇ ਤੁਹਾਡੀ ਵੀ ਲੈ ਆਉਂਦੇ। ਤੁਸੀਂ ਕਿਤੇ ਚਾਰ ਪੰਜ ਬੋਰੇ ਤੁਹਾਨੂੰ ਚਾਹੀਦੇ ਹੋਣੇ।
ਮੈਂ ਕਿਹਾ ਮੈਨੂੰ 12 ਕੁ ਬੋਰੇ ਮੈਨੂੰ ਚਾਹੀਦੇ ਆ, ਉਹਦੇ ਚਾਚੇ ਦੇ 50 12 50 ਬੋਰੇ ਚਾਚੇ ਨੇ ਲਿਆਉਣੇ।
12 ਚਾਹੀਦੇ? ਆਹੋ, ਤੇ ਉਹ ਤੁਹਾਡੇ ਵੀ ਨਾਲ ਲੈ ਆਉਂਦੇ, ਉਹਨਾਂ ਦੀ ਸਗੋਂ ਜ਼ਿਆਦਾ ਆਉਣੀ ਆ।
ਓਏ ਉਹਨੇ ਵਿਚਾਰੇ ਬੁੱਢੇ ਬਾਰੇ ਕਿੱਥੇ ਜਾਣਾ ਵਾ? ਮੈਂ ਉਹਨੂੰ ਟਰੈਕਟਰ ਦਾ ਲੈ ਲੈਣਾ, ਟਰਾਲੀ ਟਰੈਕਟਰ ਪਾ ਕੇ, ਤੇ ਨਾਲੇ ਉਹਨਾਂ ਦੀ ਲੱਦ ਲਿਆਉਣਾ, ਮੈਂ ਆਪਣੀ ਲੱਦ ਲਿਆਉਂ।
ਉਹਨਾਂ ਦੀ ਜ਼ਿਆਦਾ ਆਉਣੀ ਕਿ ਤੁਹਾਡੀ ਜ਼ਿਆਦਾ ਆਉਣੀ ਆ? ਜਿੰਨਾ ਉਹਨਾਂ ਨੇ ਤੇ ਲਿਆਉਣੀ ਲਿਆਉਣੀ ਆ, ਤੇ ਤੁਹਾਡੇ ਵੀ ਜਿਹੜੇ 12 ਬੋਰੇ ਉਹ ਤੁਹਾਡੇ ਵੀ ਲੱਦ ਲਿਆਉਣਗੇ।
ਉਹਨੇ ਥੋੜੀ ਜਾਣਾ, ਉਹਨੇ ਮੈਨੂੰ ਕਹਿ ਤਾ ਚਾਚੇ ਨੂੰ ਜਾ ਲੈ ਆ।
ਇਹ ਸਾਰੀ ਉਮਰ ਉਹਨਾਂ ਦੇ ਨੌਕਰ ਲੱਗੇ ਰਹਿਣਾ ਵਾ।
ਕੰਮ ਮੈਂ 12 ਬੋਰਾਂ ਵਾਸਤੇ ਵੀ ਜਾਣਾ ਸੀ ਨਾ, ਮੈਨੂੰ ਇਕੱਲੇ ਨੂੰ ਜਾਣਾ ਪੈਂਦਾ ਤੇ ਫੇਰ ਮੈਂ ਜਾਣਾ ਸੀ ਨਾ। ਨਾਲ ਕਿਰਾਇਆ ਬਾਜੂਗਾ, ਟਰੈਕਟਰ ਤੇਲ ਉਹਨਾਂ ਦਾ, ਟਰੈਕਟਰ ਉਹਨਾਂ ਦਾ, ਟਰਾਲੀ ਉਹਨਾਂ ਦੀ।
ਤੇ ਜ਼ਰੂਰੀ ਟਰੈਕਟਰ ਟਰਾਲੀ ਤੇ ਲਿਆਉਣਾ ਵਾ? ਉਥੋਂ ਉਹਨੂੰ ਰਿਕਸ਼ੇ ਵਾਲੇ ਨੂੰ ਕਹਿੰਦੇ ਜਾਂ।
ਤੇ ਉਹਨੇ ਕਿਰਾਇਆ ਨਹੀਂ ਲੈਣਾ?
ਤੇ ਤਾਂ ਕੀ ਹੋਇਆ, ਉਹਨਾਂ ਤੇਲ ਵੀ ਤਾਂ ਫੂਕਿਆ ਹੀ ਜਾਣਾ ਵਾ, ਤੁਹਾਡੀ ਵੀ ਦਿਹਾੜੀ ਦੁਪਹਿਰ ਮਾਰ ਕਰਨੀ ਤੁਸੀਂ।
ਤੇ ਤੇਲ ਸਾਡਾ ਫੂਕਿਆ, ਤੇਲ ਚਾਚੇ ਦਾ ਫੂਕਿਆ ਜਾਣਾ।
ਤੇ ਸ਼ਾਮਾਂ ਨੂੰ ਚੱਲ ਜਾਓ ਫਿਰ, ਨਹੀਂ ਤਾਂ।
ਲੈ ਜਾਂ ਬਿਠਾਉਂਦੀ ਮੈਨੂੰ ਹੁਣ ਤੂੰ ਠਾਲਦਾ ਮੈਂ।
ਮੈਂ ਤਾਂ ਬੂਟਾਂ ਕਰਕੇ ਮੈਂ ਕਿਹਾ ਬੂਟ ਲਾ ਲਓ, ਬੂਟ ਪਾ ਕੇ ਸੁੱਤੇ ਆ।
ਤੇ ਬੂਟ ਤਾਂ ਮੈਂ ਇਸੇ ਕਰਕੇ ਲਾਇਆ ਵੀ ਮੈਂ ਜਾਣ ਲੱਗਾ ਤੇ ਮੇਰੀ ਅੱਖ ਲੱਗ ਗਈ।
ਕਰ ਲਓ ਆਪਣੀਆਂ ਮਰਜ਼ੀਆਂ, ਮੈਨੂੰ ਨਹੀਂ ਪਤਾ।
ਨਹੀਂ ਮੈਂ ਲੈ ਹੀ ਆਵਾਂ ਹੁਣ, ਹੁਣ ਠਾਲ ਦਿੱਤਾ ਹੀ ਉਹਨੇ।
ਕੀ ਸੋਚਣ ਡਏ ਲੰਮੇ ਪਏ?
ਕੋਈ ਉਦੋਂ ਲੰਮਾ ਪਿਆ। ਆਏ।
ਅੱਜ ਕੱਲ ਮੈਂ ਦੁਨੀਆ ਦਾ ਕੱਖ ਨਹੀਂ ਹਾਲ।
ਕਿਉਂ, ਕੋਈ ਖਬਰ ਸੁਣ ਲਈ ਆ?
ਜਿੰਨਾ ਹੀ ਕਿਸੇ ਨੂੰ ਚੀਜ਼, ਨਹੀਂ ਖਬਰ ਨਹੀਂ ਸੁਣੀ, ਉਦਾਂ ਹੀ ਜਿੰਨਾ ਹੀ ਕਿਸੇ ਨੂੰ ਕੋਈ ਚੀਜ਼ ਫੜਾ ਦੋ ਨਾ, ਉਹ ਜਿੱਦਾਂ ਉਂਗਲ ਫੜਾਓ ਤੇ ਹੱਥ ਫੜਨ ਨੂੰ ਫਿਰਦਾ, ਹੱਥ ਫੜਾਓ ਤੇ ਬਾਂਹ ਫੜਨ ਨੂੰ ਫਿਰਦਾ। ਉਹ ਗੱਲ ਹੀ ਉਹ ਗਾਂਹ ਦੀਆਂ ਗਾਂਹ ਗੱਲਾਂ ਅੱਜ ਕੱਲ, ਗਾਂਹ ਦੀਆਂ ਗਾਂਹ।
ਇਦਾਂ ਹੀ ਆ, ਕੋਈ ਹਰ ਕੋਈ ਕਹਿੰਦਾ ਹੀ ਆ ਕਿ ਮੈਨੂੰ ਇੱਕ ਵਾਰ ਖਲੋਣ ਨੂੰ ਥਾਂ ਦੇ ਦੇ, ਮੈਂ ਬਹਿਣ ਨੂੰ ਆਪੇ ਕਰ ਲੈਣਾ।
ਆਪੇ ਕਰ ਲੂੰ ਤੇ ਸੌਣ ਨੂੰ ਵੀ ਕਰ ਲੈਣਾ ਫਿਰ ਕੇ ਗਾੜੀ।
ਗਾਂਹ ਦੇ ਗਾਂਹ ਤੁਰ ਪਣੀ ਗੱਲ ਕੇ।
ਕੱਖ ਨਹੀਂ ਦੁਨੀਆ ਦਾ ਹਾਲ।
ਕਿਉਂ, ਕੀ ਹੋਇਆ ਵਾ? ਗੱਲ ਵੀ ਦੱਸੇਗੀ ਕਿ ਜਾਂ ਏਦਾਂ ਹੀ ਕਰੀ ਜਾਏਗੀ?
ਗੱਲ ਕੀ ਵੀ ਅੱਗੇ ਇਹਨਾਂ ਨੂੰ ਦੁੱਧ ਦੇਈਦਾ ਉਹਦੇ ਹੋਣਾ ਨੂੰ, ਉਹਦੇ ਹੋਣਾ ਨੂੰ ਦਹੀਂ ਖੜਦੇ।
ਕਿਹਨਾਂ ਨੂੰ? ਕਿਹਨਾਂ ਨੂੰ? ਅੱਛਾ।
ਤੇ ਕੱਲ ਮੇਰੇ ਕੋਲੋਂ ਆ ਗਈ ਗੋਪੀ, ਅਹੇ ਚਾਚੀ ਜੀ ਘਿਓ ਹੈਗਾ ਵਾ ਦੇਸੀ?
ਹੂੰ
ਮੈਂ ਕਿਹਾ ਵੀ ਕੀ ਕਰਨਾ ਵਾ? ਅਹੇ ਉਹਦੇ ਆਂਦਾ ਮੈਂ ਦੁਕਾਨ ਤੇ ਗਿਆ ਹਾਂ ਲੈਣ, ਕੀ ਲੈਣ ਘਲਾਇਆ ਸੀ? ਕੱਪੜੇ ਪ੍ਰੈਸ ਕਰਾਉਣ ਜਦੋਂ ਘਲਾਇਆ ਕੱਲ, ਤੇ ਉੱਥੇ ਬਿਸਕੁਟ ਬਣਦੇ ਤੇ ਮੈਨੂੰ ਬੜੀ ਸਮੈਲ ਆਈ ਤੇ ਮੇਰਾ ਜੀ ਕਰੇ ਬਿਸਕੁਟ ਖਾਣੇ ਤੇ ਮੈਨੂੰ ਹੁਣੇ ਬਿਸਕੁਟ ਬਣਾ ਕੇ ਦੇ।
ਹੂੰ ਹੂੰ
ਮੈਂ ਵੀ ਘਿਓ ਤੇ ਹੈਗਾ ਸੀ ਤੇਰਾ ਚਾਚਾ, ਮੈਂ ਕਿਹਾ ਦੇ ਆਇਆ ਕਿਸੇ ਨੂੰ ਆਪਣੇ ਦੋਸਤਾਂ ਮਿੱਤਰਾਂ ਨੂੰ, ਤੇ ਹੁੰਦਾ ਤੇ ਮੈਂ ਕਿਹਾ ਤੂੰ ਲੈ ਜਾਂਦੀ।
ਅੱਛਾ। ਹੂੰ।
ਆਂਦੀ ਮੈਨੂੰ ਤੇ ਅੱਗੇ ਹੀ ਪਤਾ ਸੀਗਾ ਇਹਨਾਂ ਨੇ ਘਿਓ ਦੇਣਾ ਨਹੀਂਗਾ। ਜਦੋਂ ਮੈਂ ਕਿਹਾ ਤੈਨੂੰ ਘਰੋਂ ਹੀ ਪਤਾ ਸੀ ਜੀ ਚੱਕ ਤੇ ਫਿਰ ਤੂੰ ਆਈ ਕੀ ਲੈਣ ਗਾਂ ਹਨਾ?
ਨਹੀਂ ਤੇ ਘਿਓ ਦੁਕਾਨਾਂ ਤੇ ਵਾਧੂ ਆ, ਇੱਕ ਦੁਕਾਨ ਬੰਦ ਵਾ ਦੂਜੀ ਤੋਂ ਲੈ ਲਓ, ਦੂਜੀ ਬੰਦ ਵਾ ਤੀਜੀ ਤੋਂ ਲੈ ਲਓ, ਕਿੰਨੇ ਦੁਕਾਨਾਂ ਤੇ ਘਿਓ। ਨਹੀਂ ਤੇ ਉਹ ਡੇਅਰੀਆਂ ਖੁੱਲੀਆਂ ਵਾ ਦੇਸੀ ਘਿਓ।
ਤੇ ਪੈਸਿਆਂ ਦਾ ਆਉਣਾ ਬਾਹਰੋਂ, ਇੱਥੋਂ ਫ੍ਰੀ ਦਾ ਭਾਲਦੀ ਆ।
ਅੱਛਾ ਅੱਛਾ, ਠੀਕ ਆ।
ਆਹੋ, ਹੁਣ 70-70 ਰੁਪਏ ਕਿਲੋ ਦੁੱਧ ਮਿਲਣ ਡਿਆ ਬਾਹਰ, ਤੇ ਇਹਨਾਂ ਨੂੰ ਅਜੇ ਅਸੀਂ ਕੋਈ ਗੱਲ ਨਹੀਂ ਕਰਦੇ ਵੀ ਚੱਲ ਅੱਛਾ ਕੋਈ ਨਹੀਂ, ਸਾਡੇ ਨਿਆਣੇ ਸੁੱਖ ਨਾਲ ਬਾਹਰ ਵਾ ਤੇ ਇਹ ਵੀ ਸਾਡਾ ਹੀ ਨਿਆਣਾ ਵਾ, ਨਾਲੇ ਚਲੋ ਕੰਮ ਕਰਦੇ ਆਖੇ ਲੱਗਦੇ ਆ।
ਹੂੰ। ਅਜੇ ਚੀਜ਼ ਦਈ ਜਾਈਦੀ ਆ, ਦਈ ਜਾਈਦੀ, ਕੋਈ ਨਾ ਕੋਈ ਚੀਜ਼ ਫੜਾਈ ਜਾਈਦੀ ਤੇ ਤਾਂ ਵੀ ਮੂੰਹ ਵਿੰਗੇ ਹੈ।
ਆਹੋ, ਤਾਂ ਵੀ ਮੂੰਹ ਵਿੰਗੇ, ਤਾਂ ਵੀ ਰਾਜੀ ਹੈ ਨੀਗਾ। ਹੁਣ ਕੀ ਇਹਨਾਂ ਦਾ ਬੰਦਾ ਇਲਾਜ ਕਰੇ? ਇੱਕ ਹੁਣ ਸਾਨੂੰ ਸਿਰਫ ਲੋੜ ਦੇ ਬਦਲੇ ਅਸੀਂ ਮਈ ਮਈ ਕਰਦੇ ਫਿਰਦੇ ਇਹਨਾਂ ਦੇ ਗਾੜੀ, ਇਹ ਤੇ ਕਿਸੇ ਘੜੇ ਦਾ ਢੱਕਣ ਹੀ ਹੈ ਨਹੀਂ ਆ।
ਜੇ ਤੂੰ ਗੱਲ ਤੂੰ ਸੋਚੀ ਆ ਨਾ, ਇਹ ਮੈਂ ਪਹਿਲਾਂ ਦੀ ਮੰਮੀ ਸੋਚੀ ਆ। ਲੈ ਜੋਧੇ ਦਾ ਫੋਨ ਆ ਗਿਆ ਈ। ਹੈਲੋ ਹੈਲੋ,
ਚਾਚਾ,
ਹਾਂਜੀ ਹਾਂਜੀ।
ਉਹ ਮੈਂ ਗਿਆ ਸੀ ਖਾਦ ਲੈਣ ਤੁਹਾਡੀ।
ਆਹੋ, ਮੈਂ ਤੈਨੂੰ ਘਲਾਇਆ ਤਾਂ ਹੈਗਾ ਸੀ ਉਦੋਂ ਸਵੇਰ ਦਾ, ਮੈਂ ਤੈਨੂੰ ਆਖਿਆ ਵੀ ਜਾ ਕੇ ਲੈ ਆਵੀਂ, ਹੁਣ ਗਿਆ ਵਾ ਤੂੰ?
ਆਹੋ, ਮੈਂ ਮੁੜ ਕੇ ਏਦਾਂ ਮੈਂ ਸੌ ਗਿਆ ਘੜੀ ਤੇ ਮੈਂ ਹੁਣ ਗਿਆ।
ਹੂੰ, ਅੱਛਾ, ਤੇ ਲੈ ਆ, ਲੱਦ ਲਿਆ ਫਿਰ।
ਤੇ ਲੱਗਦਾ ਮੈਂ ਤੇ ਤੁਹਾਡੀ ਤੇ ਮਿਲ ਗਈ ਆ, ਚੱਲ ਤੁਸੀਂ ਤੇ ਪਹਿਲਾਂ ਉਹਨੂੰ ਆਖਿਆ ਇਹ ਤੇ ਖਾਦ ਦੀ ਤੇ ਮੈਨੂੰ ਵੀ ਲੋੜ ਆ, 12 ਕੁ ਬੋਰੇ ਮੈਨੂੰ ਚਾਹੀਦੇ ਆ।
ਅੱਛਾ,
ਤੇ ਉਹ ਦੇਣ ਨਹੀਂ ਡਿਆ ਆੜ੍ਹਤੀਆ, ਮੈਨੂੰ ਕਹਿੰਦਾ ਨਹੀਂ ਮੇਥੋਂ ਹੈ ਹੀ ਨਹੀਂ ਆ, ਤੇ ਹੈ ਸਹੀ ਆ ਉਹਦੇ ਕੋਲ।
ਤੇ ਫਿਰ ਹੁਣ
ਫੇਰ ਇਹਨੂੰ ਕਹਿ ਕਰ ਤੂੰ, ਮੈਂ ਵੀ ਚੱਲ ਲੱਦ ਲਿਆਉਣ ਨਾਲ ਹੀ, ਹੁਣ ਪਿਆ ਟਰਾਲੀ ਟਰੈਕਟਰ ਖੜਿਆ ਹੀ ਆ।
ਤੇ ਮੈਂ ਉਹਨੂੰ ਕਹਿ ਦਿੰਦਾ, ਉਹ ਪੈਸੇ ਨਗਦ ਦੇ ਦੀ ਉਹਨੂੰ।
ਤੇ ਚਾਚਾ ਪੈਸੇ ਨਹੀਂ ਉਹ ਮੈਂ ਲਿਆਂਦੇ ਤੇ ਨਾ ਮੇਰੇ ਬਟੂਆ ਰਹਿ ਗਿਆ ਘਰ, ਤੇ ਇੱਥੋਂ ਗੂਗਲ ਪੇ ਮੈਂ ਸਕੈਨ ਕਰ ਦਿਓ ਗੂਗਲ ਤੇ ਭੇਜ ਦਿਓ, ਗੂਗਲ ਪੇ ਰਾਹੀਂ।
ਅੱਛਾ,
ਆਹੋ,
ਤੇ ਜਦੋਂ ਤੂੰ ਗਿਆ ਵਾ ਖਾ ਲੈਣ, ਤੈਨੂੰ ਪਤਾ ਤਾਂ ਹੈਗਾ ਮੈਂ ਖਾ ਲੈਣ ਚੱਲਿਆ ਵਾ, ਤਾਂ ਬਟੂਆ ਕੋਲ ਲੈ ਕੇ ਜਾਈਦਾ ਹੁੰਦਾ ਵਾ।
ਉਹ ਮੈਂ ਤਾਂ ਇੱਥੇ ਸੁੱਤਾ ਤੇ ਗੋਪੀ ਨੂੰ ਠਾਲਦਾ ਪੜਵਾਈ ਉੱਠਿਆ, ਮੈਂ ਕਿਹਾ ਮੁੜ ਕੇ ਇਹਨਾਂ ਹੱਥ ਮੁੱਕੀ ਜਾਏ ਤੇ ਮੈਂ ਛੇਤੀ ਛੇਤੀ ਭੁੱਲ ਗਿਆ ਕੰਮ।
ਚੱਲ ਅੱਛਾ, ਵੇਖ ਲੈ ਜੇ ਤੇ। ਚੱਲ ਮੈਂ ਕਹਿ ਦਿੰਦਾ ਉਹਨੂੰ, ਕਰ ਦਿੰਦਾ ਉਹਨੂੰ ਫੋਨ।
ਓਏ ਆ ਕੇ ਦੇ ਦੂੰਗਾ ਮੈਂ ਤੈਨੂੰ। ਹੈਂ?
ਉਹਨੂੰ ਮੈਂ ਕਰ ਦਿੰਦਾ ਆੜਤੀ ਨੂੰ ਫੋਨ।
ਆਹ ਤੇ ਕਰਿਓ ਫੋਨ ਉਹਨੂੰ, ਕਹੋ 12 ਬੋਰੇ ਚੁਕਾ ਦੇ ਮੈਨੂੰ, ਉਹ ਮੈਨੂੰ ਨਾ ਨੁੱਕਰ ਗਈ ਜਾਂਦਾ, ਪਰ ਉਹ ਕੋਲ ਪਈ ਹੈਗੀ ਆ ਗੋਦਾਮ ਦੇ ਵਿੱਚ।
ਅੱਛਾ, ਪਈ ਹੈਗੀ ਆ।
ਹਾਂ, ਤੇ ਮੈਨੂੰ ਨੀ ਦੇਣ ਡਿਆ ਉਹ।
ਉਹ ਯਾਰ ਮੈਂ ਹੁਣ ਤੈਨੂੰ ਕੀ ਆਖਾਂ, ਮੈਂ ਕਿਹਾ ਉਹਦੇ ਆੜਤੀਏ ਦੇ ਜਿਹੜੇ ਹੋਰ ਗਾਹਕ ਵਾ ਉਹ ਨਾ ਕਿਤੇ ਖਰਾਬ ਹੋ ਜਾਣ, ਮੁੜ ਕੇ ਮੈਨੂੰ ਆਖੂਗਾ। ਹੂੰ।
ਚੱਲ 12 ਬੋਰਾਂ ਦੀ ਗੱਲ ਆ, ਕਿਹੜੀ ਗੱਲ ਵਾ।
12 ਬੋਰੇ ਥੋੜੇ ਹੁੰਦੇ ਗੁਰੂਆ।
ਆਹੋ, ਨਹੀਂ ਕੋਈ ਗੱਲ ਨਹੀਂ।
ਪੁੱਛ ਕੇ ਮੈਂ ਵੇਖ ਲੈਣਾ ਜੇ ਤੇ ਦੇ ਦੂਗਾ ਤੇ।
ਆ ਨਹੀਂ, ਕਰੋ ਕਰੋ ਫੋਨ, ਮੈਂ ਲੱਗ ਗਿਆ, ਕਰੋ ਆੜਤੀ ਨਾਲ ਗੱਲ ਤੁਸੀਂ ਆਪਣੇ ਫੋਨ।
ਉਹ ਗੁਰੂਆ ਨੇ ਏਦਾਂ ਪਤਾ ਕੀ ਗੱਲ ਆ, ਖਾਦ ਦੀ ਤੈਨੂੰ ਪਤਾ ਸ਼ਾਰਟ ਬੜੀ ਆਈ ਆ, ਤੇ ਗਾਹਕ ਉਹਨੇ ਆਪੋ ਆਪਣੇ ਭੁਗਤਾਉਣੇ ਹੁੰਦੇ ਆ। ਤੇ ਹੁਣ ਤੂੰ
ਚੱਲ ਤੁਸੀਂ ਕਹਿ ਦਿਓ ਨਾ, ਤੁਸੀਂ ਕਹਿ ਦਿਓ ਨਾ ਵੀ ਮੈਂ ਚੇਤਾ ਭੁੱਲ ਗਿਆ, ਮੈਨੂੰ ਵੱਧ ਚਾਹੀਦੀ ਸੀ।
ਅੱਛਾ,
ਆ ਤੁਸੀਂ ਕਹਿ ਦਿਓ ਨਾ।
ਉਹ ਮੇਰੇ ਕੋਲ ਇੱਕ ਝੂਠ ਵੀ ਨਹੀਂ ਨਾ ਬੋਲਿਆ ਜਾਂਦਾ, ਹੋਰ ਤੇ ਗੱਲ ਕੋਈ ਨਹੀਂ ਗੀ। ਇਹ ਕਈਆਂ ਨੂੰ ਹੈਗੀ ਆਦਤ ਵੀ ਝੂਠ ਬੋਲ ਬੋਲ ਕੇ ਚੀਜ਼ਾਂ ਲੈ ਲੈਣੀਆਂ, ਮੇਰੇ ਕੋਲ ਨਹੀਂ ਬੋਲਿਆ ਜਾਂਦਾ। ਚੱਲ ਅੱਛਾ, ਮੈਂ ਕਰਦਾ ਗੱਲ, ਕੀ ਜਾਂਦਾ।
ਨਹੀਂ, ਕਰਿਓ ਕਰੋ, ਮੈਂ ਇੱਥੇ ਖਲੋਤਾ ਲੱਗ ਕਰਿਓ।
ਠੀਕ ਆ।
ਵੇਖਿਆ ਚਲਾਕੀਆਂ?
ਮੈਂ ਨਾ ਵੇਖ ਕੀ ਕਰਨ ਡਿਆ ਈ ਉਹ। ਹੁਣ ਖਾਦ ਜਿਹੜੀ ਆ ਉਹਨੇ ਪੂਰੀ ਪੂਰੀ ਆਈ ਆ। ਜਿਹਨੇ ਕਿਸੇ ਨੂੰ 10 ਦੀ ਲੋੜ ਉਹਨਾਂ ਨੂੰ 6 ਚਕਾਉਣ ਡਿਆ, ਜਿਹਨੂੰ 6 ਦੀ ਲੋੜ ਉਹਨਾਂ ਨੂੰ 2 ਚਕਾਉਣ ਡਿਆ।
ਤੇ ਇਹਨੂੰ 12 ਬੋਰੇ ਵੇਖਿਆ?
ਇਹ ਆਖਣ ਜਾਂਦਾ ਮੈਨੂੰ 12 ਬੋਰੇ ਚਕਾ ਦਿਓ ਵੇਖੋ।
ਇਹ ਤੇ ਮੈਂ ਘਿਓ ਦੀ ਗੱਲ ਕਰਨ ਡਈ ਆ ਵੀ ਜਨਾਨੀ ਉਹਦੀ ਇਦਾਂ ਕਰਨ ਡਈ ਆ, ਇਹ ਹੋਰ ਆ ਗਿਆ ਘਬਲਾ ਜਿਹਾ, ਨਾ ਇਹਦੀ ਗੱਲ ਦੀ ਕੋਈ ਸਮਝ ਲੱਗਦੀ ਕੀ ਇਹ ਕਹਿੰਦਾ ਤੇ ਕੀ ਨਹੀਂ।
ਨਹੀਂ ਨਹੀਂ, ਹੁਣ ਮੈਂ ਆੜ੍ਹਤੀਏ ਕੋ ਉਹ ਗੱਲ ਭਲੇ ਮੂੰਹਾਂ ਤੋਂ ਬੁਰੇ ਬਣਨ ਵਾਲੀ ਗੱਲ ਆ। ਉਹਨੇ ਕਹਿਣਾ ਤੂੰ ਆਪਣੀ
ਮੈਂ ਤੁਹਾਨੂੰ ਇਦਾਂ ਕਹੀ ਜਾਂਦੀ ਵੀ ਚੱਲ ਚਾਰ ਕੁ ਦਵਾ ਦਿਓ, ਚਾਰ ਕੁ ਦਵਾ ਦਿਓ, ਤੁਸੀਂ ਉਹਨੂੰ ਗਾੜੀ ਕਿਹਾ ਨੀ, ਹੁਣ ਤੁਸੀਂ 12 ਬੋਰੇ ਦਵਾਓਗੇ ਫਿਰ ਤੁਸੀਂ ਕਿਹੜੇ ਹੈਗੇ ਆ ਫਿਰ ਘੱਟ ਵਾ ਤੁਸੀਂ। ਭਾਵੇਂ ਮੇਰੇ ਹੁੰਦਿਆਂ ਹੀ ਕਹਿੰਦੇ ਹੋ ਤੇ ਮੁੜ ਕੇ ਭਾਵੇਂ ਤੁਸੀਂ ਚੁਕਾ ਦਿਓ ਉਹਨੂੰ 12 ਹੀ।
ਅੰਦਰ। ਉਹ ਤੇ ਗੱਲ ਹੈਗੀ ਆ। ਹੁਣ ਕਰੀਏ ਤੇ ਕਰੀਏ ਕੀ, ਉਨੇ ਹੀ ਲਿਆਉਣੀ ਹੈ ਤੇ ਉਨੇ ਹੀ ਪਾਉਣੀ ਸਾਡੀ ਵੀ। ਉਹ ਗੱਲ ਤੇਰੀ ਗੱਲ ਸੁਣੋ ਵੀ ਸਾਨੂੰ ਤੇ ਹੁਣ ਲੋੜ ਵਾ, ਤਾਂ ਕਰਕੇ ਇਹਨਾਂ ਦੇ ਨਾਲ ਲੱਗੇ ਆ, ਚੁੰਬੜੇ ਆ ਅਸੀਂ, ਤੇ ਹੋਰ ਤੇ ਸਾਨੂੰ ਕੋਈ ਗੱਲ ਨਹੀਂ। ਤੇ
12 ਬੋਰੇ ਮੂੰਹ ਨਾਲ ਕਹਿਣੇ, ਪੈਸੇ ਕਿਉਂ ਨਹੀਂ ਖੜੇ ਇੰਨੇ ਫਿਰ?
ਚੱਲ ਅੱਛਾ ਕੋਈ ਨਹੀਂ ਹੁਣ।
ਤੇ ਉਥੇ ਨਹੀਂ ਤੇ ਉਹਨੂੰ ਆੜਤੀਏ ਨੂੰ ਆਖੇ ਵੀ ਝੋਨਾ ਮੈਂ ਵੀ ਤੇਰੇ ਸੁੱਟਣਾ ਵਾ, ਉੱਥੇ ਕਟਾਵੇ ਪੈਸੇ।
ਉਹ ਇਹ ਦੂਜੇ ਕੋ ਜਾਂਦਾ ਵਾ, ਪਤਾ ਨਹੀਂ ਕਿਹਦੇ ਕੋ ਜਾਂਦਾ ਵਾ ਇਹ।
ਦੂਜੇ ਕੋਲ ਤੇ ਜਾਂਦਾ ਵਾ ਤੇ ਫਿਰ ਆਪ।
ਹੈਲੋ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਕੀ ਹਾਲ ਜੀ? ਹੋਰ ਸੈਣੀ ਸਾਹਿਬ? ਓਏ ਆਹੋ, ਮੇਰੀ ਤੇ ਤੁਸੀਂ ਲਦਾਤੀ ਆ, ਇਹਨੂੰ ਵੀ ਦੇ ਦਿਓ 12 ਕੁ ਬੋਰੇ। ਹੈਂ? ਉਹ ਕੀ ਕਰਾਂ, ਮੇਰਾ ਸਿਰ ਖਾਈ ਜਾਂਦਾ ਈ ਉਹ। ਉਹ ਭਤੀਆ ਵਾ ਮੇਰਾ, ਹੋਰ ਹੁਣ ਦੱਸ ਕੀ ਕਰਾਂ ਮੈਂ। ਮੈਂ ਤੇ ਇਹਨੂੰ ਅੱਗੇ ਆਖਣ ਡਿਆ, ਮੈਂ ਕਿਹਾ ਪੂਰੀ ਪੂਰੀ ਖਾਦ ਹੁੰਦੀ ਆ, ਪਿਛਾਟ ਆਈ ਖਾਦ ਦੀ ਤੇ ਤਾਂ ਕਰਕੇ। ਚੱਲ ਦੇ ਦੋ ਦੇ ਦੋ ਪੈਸੇ, ਮੈਂ ਹੀ ਦੇਣੇ ਆ ਕਿ ਫਿਰ ਹੋਰ ਇਹਨੇ ਆਦਾ ਮੇਰਾ ਬਟੂਆ ਘਰ ਰਹਿ ਗਿਆ। ਆਹੋ ਆਹੋ, ਦੇ ਦੋ ਦੇ ਦੋ, ਲਦਾ ਦੋ ਫਿਰ। ਚਲੋ ਠੀਕ ਆ, ਠੀਕ ਆ, ਧੰਨਵਾਦ, ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਠੀਕ ਹੈ ਜੀ।
ਨਹੀਂ, ਮੇਰੀ ਸੁਣੋ ਗੱਲ, ਜਦੋਂ ਦੂਜੇ ਆੜਤੀਏ ਤੇ ਸੁੱਟਦਾ ਵਾ, ਏਦਾਂ ਆੜਤੀਏ ਦੇ ਦਿੰਦੇ ਇੱਕ ਦੂਜੇ ਨੂੰ ਰੂੜੀ, ਉਹ ਵੀ ਛਾਟ ਆਈ ਹੋਵੇ ਤੇ।
ਉਹਨਾਂ ਕੋ ਹੈ ਨਹੀਂ ਗੀ, ਉਹ ਸਾਡੇ ਵਾਲੇ ਆੜ੍ਹਤੀਏ ਉਹ ਵੇਖ ਲਈ ਇਹਨੇ, ਇਹਦਾ ਆਦਾ ਵੀ ਇੱਥੋਂ ਹੀ ਮੈਂ ਲੱਦ ਲਾਂ ਹੁਣ।
ਨਾਲੇ ਹੁਣ ਫਰੀ ਦੀ ਕੇ ਫਰੀ ਦੀ, ਹੁਣ ਪੈਸਿਆਂ ਨੂੰ ਲਵਾਂਗੇ ਤਰਲੇ।
ਚੱਲ ਦਊਗਾ ਪੈਸੇ ਕਿ ਦਊਗਾ, ਉਹ ਦਊਗਾ, ਕੋਈ ਨਹੀਂ, ਦੇ ਦੇਣਗੇ।
ਤੇ ਮੇਰੀ ਗੱਲ ਸੁਣੋ, ਹਾਂ ਗੱਲ ਤੇ ਹੋ ਗਈ ਆ, ਤੁਸੀਂ ਕਹਿ ਵੀ ਦਿੱਤਾ ਵਾ ਤੇ ਮੈਂ ਜਾਨੀ ਆ ਫਿਰ ਗੋਪੀ ਵੱਲ ਵੀ 12 ਬੋਰਿਆਂ ਦੇ ਪੈਸੇ ਦੇ ਦੇ ਭੈਣੇ।
ਉਹ ਖਾਦ ਆ ਲੈਂਦੇ, ਉਹਨੂੰ ਫੜ ਕੇ ਪਾ ਲੈਂਦੇ, ਮੁੜ ਕੇ ਹੋਰ ਨਾ ਕੋਈ ਸਿਆਪਾ ਪਾ ਦੀ ਕਿਤੇ। ਉਹ ਆਖੂਗਾ ਮੇਰੇ ਕੋਲ ਨਹੀਂ ਕੀ ਪੈਂਦੀ ਖਾਦ, ਜਿਹੜਾ ਮਰਜ਼ੀ ਬੰਦਾ ਡਾਹ ਕੇ ਪਵਾ ਲੂ, ਫੇਰ ਕੀ ਕਰੇਗੀ?
ਨਹੀਂ, ਜਦੋਂ ਲੈਣ ਗਿਆ ਵਾ ਉਹਨੇ ਦੇ ਦੇਣੀ ਆ, ਉਹਨੇ ਲੈ ਵੀ ਆਉਣੀ ਆ ਤੇ ਫਿਰ
ਕੋਈ ਨਹੀਂ, ਤੂੰ ਹੌਸਲਾ ਵੀ ਰੱਖ ਹੁਣ। ਮੇਰਾ ਮਨ ਵਾ ਵੀ ਜਿਹੜੇ ਏਕੜ ਖਾਦ ਆ ਜੇ, ਏਕੜ ਪਾ ਦਵੇ ਸਾਡੇ ਝੋਨੇ 'ਚ ਖਾਦ ਪਾ ਦੇ, ਨਿਬੜੇ ਕੰਮ। ਫਿਰ ਪੁੱਛ ਲਾਂਗੇ ਪੈਸੇ, ਕੋਈ ਨਹੀਂ, ਭਾਵੇਂ ਆਉਂਦੇ ਹੀ ਖਰਿਆ ਦੇ ਦੇ ਪੈਸੇ। ਨਾ ਦਊਗਾ ਤੇ ਫਿਰ ਉਹ ਨਾ ਦਊਗਾ ਤੇ ਪੁੱਛ ਲਾਂਗੇ।
ਇਹ ਨਹੀਂ ਗੱਲ ਬਣਨੀ ਤੁਹਾਡੇ, ਮੈਨੂੰ ਪੁੱਛ ਲੈਣ ਦਿਓ ਤੁਸੀਂ।
ਉਹ ਨਾ ਦਊ ਪੁੱਛ, ਨਾ ਜਾਵੀਂ, ਨਾ ਦਊ ਤੇ ਪੁੱਛ ਲੂੰਗਾ ਮੈਂ ਆਪੇ ਹੀ।
ਤੂੰ ਨਾ ਐਵੇਂ ਫਿਕਰ ਕਰੀ ਜਾ।
ਲੈ ਆ ਹੀ ਗਈ ਗੋਪੀ, ਆ ਜਾ।
ਕੀ ਗੱਲਾਂ ਕਰੀ ਜਾਂਦੇ?
ਆ ਜਾ ਗੁਰਪ੍ਰੀਤ। ਕੋਈ ਨਹੀਂ, ਆ ਜਾ, ਆ ਜਾ, ਬਹਿ ਜਾ, ਬਹਿ ਜਾ ਗੁਰਪ੍ਰੀਤ, ਬਹਿ ਜਾ।
ਤੂੰ ਕੀ ਸੁਣ ਡਈ ਉੱਥੇ ਖਲੋਤੀ? ਮੈਂ ਤੇ ਹਾਰ ਕੇ ਆਵਾਜ਼ ਹੀ ਮਾਰੀ ਤੈਨੂੰ।
ਨਹੀਂ ਨਹੀਂ, ਸੁਣਨ ਤਾਂ ਨਹੀਂ ਦਈ ਸੀਗੀ।
ਬਹਿ ਜਾ।
ਉਹ ਬਹਿ ਕੇ ਕਰ ਗੱਲ, ਬਹਿ ਜਾ।
ਸੁਣਨ ਤਾਂ ਨਹੀਂ ਦਈ ਸੀਗੀ।
ਕੰਮ ਆਈ ਕਿ?
ਮੈਂ ਤੇ ਉਦਾਂ ਹੀ ਆਈ ਸੀ, ਮੈਂ ਕਿਹਾ ਚਾਚੀ ਜੀ ਨਾਲ ਗੱਲਾਂ ਬਾਤਾਂ ਮਾਰ ਕੇ ਆਉਣੀ ਆ।
ਅੱਛਾ ਅੱਛਾ।
ਗੱਲਾਂ ਬਾਤਾਂ ਤੇ ਅਸੀਂ ਆਪ ਬਥੇਰੀਆਂ ਡਏ ਮਾਰਨ ਭੈਣਾ, ਗੱਲਾਂ ਬਾਤਾਂ ਕਾਹਦੀਆਂ, ਸਿਰ ਦੇ ਖਪਾ ਹੀ ਉਹ।
ਕਿਉਂ, ਕੀ ਹੋਇਆ?
ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਕੋਈ।
ਉਦਾਂ ਹੀ ਹੁਣ ਵੀ ਅੱਜ ਕੱਲ ਜ਼ਮਾਨਾ ਹੀ ਇਦਾਂ ਦਾ ਵਾ ਕਿ ਦੁਨੀਆ ਬੜੇ ਰੰਗਾਂ ਦੀ ਆ। ਉੱਤੋਂ
ਤੇ ਗੱਲ ਹੈ ਕੀ ਹੈ ਚਾਚੀ ਜੀ, ਦੱਸੋ ਤਾਂ।
ਗੱਲ ਨਹੀਂ ਕਿ ਗੋਪੀ ਕੋਈ ਵੀ, ਉਦਾਂ ਹੀ ਤੇ ਵਿਹਾਰੀ ਗੱਲਾਂ ਕਰਨ ਡਏ ਆ। ਜੋਧਾ ਗਿਆ ਕਿਤੇ ਰੂੜੀ ਲੈਣ ਸਾਡੀ
ਹਾਂ, ਉਹ ਤੇ ਗਿਆ ਵਾ, ਦੁਪਹਿਰੇ ਹੀ ਸੋ ਗਏ, ਚਲੇ ਗਏ ਉੱਠ ਕੇ।
ਤੇ ਬਟੂਆ ਘਰ ਛੱਡ ਗਿਆ ਆਪਣਾ। ਜਦੋਂ ਵੀ ਸਾਨੂੰ ਪਤਾ ਆ ਵੀ ਜਿਹੜੀ ਚੀਜ਼ ਦੀ ਛਾਂਟ ਵਾ ਪਤਾ ਨਹੀਂ ਕਿਹੜੇ ਵੇਲੇ ਕਿੱਥੋਂ ਮਿਲ ਜਾਣੀ ਆ। ਉਦਾਂ ਹੀ ਨਹੀਂ ਚੀਜ਼ ਮਿਲਣ ਡਈ, ਪੈਸੇ ਲੋਕੀ ਪਹਿਲਾਂ ਫੜਾਉਣ ਡੇ ਤਾਂ ਨਹੀਂ ਮਿਲਣ ਡਈ। ਉੱਥੇ ਕਿਤੇ ਹੋਰ ਬੋਰੇ ਵੇਖ ਲਿਆ ਤੇ ਉਹਨਾਂ ਦਾ 12 ਬੋਰਿਆਂ ਦੇ ਮੈਨੂੰ ਵੀ ਗੱਲ ਕਰਾ ਦਿਓ।
ਅੱਛਾ।
ਹੁਣ ਤੂੰ ਵੀ ਸਿਆਣੀ, ਪੈਸੇ ਕਿਹੜੇ ਰੁੱਖਾਂ ਦਾ ਲੱਗੇ ਆ।
ਉਹ ਕੋਈ ਗੱਲ ਨਹੀਂ ਕੀ, ਗੱਲ ਨਹੀਂ ਕੀ ਗੁਰਪ੍ਰੀਤ ਕੋਈ ਵੀ। ਮੈਂ ਗੱਲ ਇਹ ਆ ਵੀ ਉਹ ਤੁਹਾਨੂੰ ਪਤਾ ਅਸੀਂ ਪੈਲੀ ਪੂਰੀ ਖਰੀਦੀ ਆ ਤੇ ਪੈਸਾ ਨਹੀਂਗਾ ਕੋਲ ਕੋਈ ਵੀ। ਹੁਣ ਉੱਥੇ ਤੇ ਪੈਸੇ ਨਗਦ ਚਾਹੀਦੇ ਨਾ ਦੇਣੇ ਆੜਤੀਏ ਨੂੰ, ਕਿਉਂਕਿ ਉਹਨੇ ਨਗਦ ਦੇਣੀ ਖਾਦ।
ਹਾਂਜੀ।
ਤੇ
ਉਹਨੂੰ ਮਹਿੰਗੀ ਸਸਤੀ ਉਹ ਤੇ ਮਹਿੰਗੀ ਕਰ ਕਰ ਵੇਚਣ ਡਿਆ ਸਾਨੂੰ। ਚਲੋ ਆਈ ਉੱਥੇ
ਉਹ ਤਾਂ ਉਹਦਾ ਉਹ ਗੱਲ ਨਹੀਂ ਕਰਨ ਵੀ ਉਹ ਜੋਧੇ ਦਾ ਫੋਨ ਆ ਗਿਆ, ਆਖਣ ਡਿਆ ਵੀ ਮੈਨੂੰ 12 ਬੋਰੇ ਲੈ ਦਿਓ। ਆਹ ਗੱਲ
ਅੱਛਾ, ਤੇ ਪੈਸੇ ਫੇਰ ਤੁਸੀਂ ਦਿੱਤੇ?
ਪੈਸੇ ਹੁਣ ਕਰ ਦੇਣੇ ਆਗੇ,
ਪੈਸੇ ਦੇਣੇ ਆ ਨਾ ਉਹਦੇ ਹੁਣ।
ਅੱਛਾ
ਆਹ ਕਰ ਦੇਣਾ ਜਿਹੜਾ ਸਕੈਨਰ ਜਿਹਾ ਪਾਉਂਦੇ ਆ ਤੇ ਉੱਤੇ ਪਾ ਦੇਣੇ ਆ। ਤੇ ਮੈਂ ਹੁਣ ਇਹਨਾਂ ਨੂੰ ਕਹਿਣ ਡਈ ਆ ਵੀ ਚੱਲ ਤੁਸੀਂ ਸਕੈਨਰ 'ਚ ਕੀ ਕਰਨਾ ਜੋ ਵੀ ਆ, ਤੇ ਮੈਂ ਕਿਹਾ ਮੈਂ ਲਿਆਉਣੀ ਆ ਗੁਰਪ੍ਰੀਤ ਕੋਲ ਪੈਸੇ ਫੜ ਕੇ।
ਅੱਛਾ, ਠੀਕ।
ਤੇ ਇਹ ਮੈਨੂੰ ਕਹੀ ਜਾਂਦਾ ਵੀ ਨਾ ਜਾ, ਕੋਈ ਨਹੀਂ ਦੇ ਦੂਗੀ। ਤੇ ਮੈਂ ਉਦਾਂ ਹੀ ਗੱਲ ਹੀ ਕਰਨ ਡਏ ਬਿਹਾਰੀ ਆਪਾਂ ਵੀ 12 ਬੋਰੇ ਆ, ਫਿਰ ਵੀ ਕਿਹੜੇ ਵੀ ਥੋੜੇ ਪੈਸੇ ਆ, ਇੱਕ ਦੋ ਬੋਰਾ ਚੱਲ ਹੋਇਆ ਨਾ ਹੋਇਆ ਸੀ, ਉਧਰ ਉਧਰ ਹੀ ਹਾਂਡਾ ਸਾਂਡਾ ਕਰਕੇ ਪਾ ਲਓ।
ਅੱਛਾ। ਚਲੋ ਕੋਈ ਨਹੀਂ, ਮੈਂ ਲਿਆ ਦਿੰਦੀ ਤੁਹਾਨੂੰ 12 ਬੋਰਿਆਂ ਦੇ ਪੈਸੇ। ਉਹ ਨਾ ਜਾ ਛੇਤੀ ਛੇਤੀ ਚਲੇ ਗਏ ਨਾ ਤੇ ਉਹਨਾਂ ਨੂੰ ਚੇਤਾ ਹੀ ਭੁੱਲ ਗਿਆ।
ਆਹੋ ਚੱਲ ਕੋਈ ਨਹੀਂ। ਆਹ ਤੋਂ ਹੀ ਨਾ ਗੱਲ ਮੌਕੇ ਤੇ ਆ ਗਈ ਆ, ਹੁਣ ਪੈਸੇ ਤੇ ਲਿਆ ਕੇ ਦਊਗੀ।
ਮੈਂ ਤਾਂਹੀਓ ਸੁਣਾਤਾ ਨਾ ਵੀ ਅਸੀਂ ਪੈਲੀ ਪੂਰੀ ਖਰੀਦੀ ਆ ਤੇ ਸਾਡੇ ਕੋਲ ਪੈਸੇ ਨਹੀਂਗੇ ਹੈਗੇ, ਤੇ ਤਾਂ ਕਰਕੇ ਉਹ ਆ ਵੀ ਆੜ੍ਹਤੀਏ ਨੂੰ ਨਗਦ ਦੇਣੇ ਪੈਣੇ ਖਾਦ ਦੇ।
ਆਹੋ ਤੇ ਜੇ ਹੁਣ ਜੋਧੇ ਕੋ ਮੰਗਦੇ ਨਾ ਤਾਂ ਉਹਨੇ ਆਖਣਾ ਚੱਲ ਚਾਚਾ ਕੋਈ ਨਹੀਂ ਦੇ ਦਿੰਨੇ ਦੇ ਦਿੰਨੇ ਆ। ਉਹਨੇ ਇਦਾਂ ਹੀ ਕਰਨਾ ਸੀ।
ਚੱਲ ਅੱਛਾ, ਹੁਣ ਆਉਂਦੀ ਆ ਤੇ ਹੁਣ ਆਉਂਦੀ ਆ ਨਾ ਤੇ ਆਪੇ ਫੜ ਕੇ ਰੱਖ ਲਈ।
ਇਹ ਉਦਾਂ ਹੈਗੀ ਇਣਖ ਵਾਲੀ ਆ। ਤੇ ਤੁਸੀਂ ਵੀ ਫੜ ਲਿਓ ਕਿ ਮੈਂ ਫੜ ਕੇ ਪੈਸੇ ਕਿੱਥੇ ਰੱਖਣੇ ਆ?
ਜੇ ਤੂੰ ਫੜ ਲੇਂਗੀ ਤੇ ਪਿੱਟੀ ਜਾਏਂਗੀ।
ਚੱਲ ਠੀਕ ਆ, ਪੈਸੇ ਕਿਹੜੇ ਮਾੜੇ ਲੱਗਦੇ, ਲਿਆਵੇ ਸਹੀ, ਮੈਂ ਹੁਣੇ ਰੱਖ ਲੈਨੀ ਆ।
ਹਾਂ, ਤੂੰ ਰੱਖ ਲਈ, ਕੋਈ ਨਹੀਂ। ਮੈਂ ਸ਼ਾਮਾਂ ਨੂੰ ਜਾਣਾ, ਮੈਂ ਆਪਣੇ ਵੀ ਤੇ ਇਹ ਵੀ ਪਾ ਕੇ ਤੇ ਉਹਨੂੰ ਦੇ ਆਵਾਂਗੇ ਆੜ੍ਹਤੀਏ ਨੂੰ।
ਆਹੋ ਹੁਣ ਗੂਗਲ ਪੇ ਆ ਜਿਹੜਾ ਇਹ ਨਾ ਕਰਦੇ ਰਿਓ ਫੋਨਾਂ ਫਾਨਾਂ ਤੋਂ।
ਨਹੀਂ, ਮੈਂ ਨਹੀਂ ਕਰਨਾ ਕੋਈ ਵੀ, ਕਰ ਲਾ ਗੱਲ ਤੂੰ।
ਗੱਲ ਉਹ ਹੋਵੇ ਜਿਹੜੀ ਮੂੰਹ ਤੇ ਹੋਵੇ ਕਿ ਚੋਰੀ ਚੁਗਲੀ ਕਾਹਦੀ ਆ ਇੱਥੇ? ਜਿਹੜੀ ਚੀਜ਼ ਦੇਣੀ ਦੇਣੀ, ਜਿਹੜੀ ਲੈਣੀ ਲੈਣੀ ਆ। ਚਲੋ ਹੋਰ ਤੇ ਹਾਂਡੇ ਸਾਂਡੇ ਬੰਦਾ ਕਰਦਾ ਵਾ, ਤੁਹਾਨੂੰ ਰੂੜੀਆਂ ਥੋੜੀਆਂ ਹੀ ਦੇਣੀਆਂ।
ਆ ਲਓ ਚਾਚੀ ਜੀ, 12 ਬੋਰਿਆਂ ਦੇ ਪੈਸੇ।
ਅੱਛਾ, ਤੇ ਮੈਂ ਤੇ ਗੱਲ ਹੀ ਕਰਨ ਡਈ ਤੇ ਤੂੰ ਲੈ ਕੇ ਵੀ ਆ ਗਈ ਆਂ।
ਆਹੋ ਜੀ, ਤੁਸੀਂ ਸੁਣਾਉਣ ਹੀ ਲੱਗ ਪਏ ਤੇ ਫਿਰ ਲਿਆਉਣੇ ਹੀ ਸੀਗੇ।
ਰੱਖ ਲੈ, ਵਰਤ ਲਓ, ਕੋਈ ਨੀ ਸ਼ਾਮਾਂ ਨੂੰ ਲੱਲਾਂਗੇ ਜਦੋਂ ਆਊਗਾ ਤੇ।
ਨਹੀਂ, ਕੋਈ ਗੱਲ ਨਹੀਂ, ਤੁਸੀਂ ਲੈ ਲਓ ਹੁਣ। ਅਜੇ ਤਾਂ ਉਹਨਾਂ ਖਾਦ ਲੈ ਕੇ ਘਰ ਨਹੀਂ ਆਇਆ ਤੇ ਤੁਸੀਂ ਸੁਣਾਉਣਾ ਪਹਿਲਾਂ ਸ਼ੁਰੂ ਕਰ ਦਿੱਤਾ ਮੈਨੂੰ।
ਭੈਣੇ ਤੈਨੂੰ ਅਸੀਂ ਕੀ ਸੁਣਾਇਆ ਵਾ? ਗੱਲ ਤਾਂ ਮੈਂ ਤੇਰੇ ਚਾਚੇ ਨਾਲ ਉਦਾਂ ਹੀ ਆਪਾਂ ਡਏ ਆਪਣੇ ਘਰ ਸਹਿ ਸੁਭਾਅ ਗੱਲ ਕਰਨ, ਤੇ ਤੂੰ ਜਦੋਂ ਆਣ ਕੇ ਘੜੀ ਘੜੀ ਕਹੀ ਜਾਨੀ ਆ ਵੀ ਹਾਂ ਦੱਸੋ ਕੀ ਗੱਲ ਵਾ, ਇਹ ਕੀ ਗੱਲ, ਇਹ ਗੱਲ, ਤੇ ਫਿਰ ਮੈਂ ਤਾਂ ਕਰਕੇ ਗੱਲ ਕਰ ਦਿੱਤੀ ਆ।
ਚਲੋ ਕੋਈ ਗੱਲ ਨਹੀਂ, ਹੁਣ ਹਿਸਾਬ ਕਿਤਾਬ ਬਰਾਬਰ ਹੋ ਗਿਆ ਨਾ 12 ਬੋਰਿਆਂ ਦਾ।
ਆਹੋ ਚਲੋ ਉਹ ਤੇ ਹੋ ਹੀ ਗਿਆ ਵਾ ਬਰਾਬਰ, ਰੱਖ ਲੈ, ਮੈਂ ਤਾਂ ਅਜੇ ਵੀ ਕਹਿੰਨੀ ਵੇਖ ਲਾ।
ਨਹੀਂ ਨਹੀਂ, ਕੋਈ ਨਹੀਂ, ਹੁਣ ਅੱਗੋਂ ਪਿੱਛੋਂ ਦੇਣੇ ਹੀ ਸੀਗੇ।
ਆਹ ਤੋਂ ਹੀ ਨਾ ਗੱਲ, ਇੱਕ ਘੜੀ ਦੀ ਸ਼ਰਮਿੰਦਗੀ ਤੇ ਚੌਹਾਂ ਪੈਰਾਂ ਦਾ ਆਰਾਮ ਆ। ਗੱਲ ਕੀਤੀ ਤੇ ਉੱਤੇ ਹੀ ਆ ਗਈ ਆ, ਤੇ ਚੰਗਾ ਹੋ ਗਿਆ ਲੱਲੇ ਪੈਸੇ। ਮੈਂ ਹੁਣ ਫੜਾ ਦਿੰਨੀ ਆ ਨਾ ਤੇ ਚਾਚੇ ਨੂੰ, ਆਪਣੇ ਪੈਸੇ ਸਾਂਭ ਲਾ। ਆਪ ਤੁਸੀਂ ਭੁੜਕ ਕੇ ਅੰਦਰ ਆ ਗਏ ਉਸੇ ਵੇਲੇ ਹੀ। ਪੈਸੇ ਸੈਣ ਸੱਚੀ ਗਈ ਸੀ ਉਹ, ਆ ਲੈ ਆਈ ਉਹ ਪੈਸੇ।
ਦੇਤੇ ਆ।
ਆਂਦੀ ਤੁਹਾਡਾ ਸਾਡਾ ਹਿਸਾਬ ਖਤਮ 12 ਬੋਰਿਆਂ ਦਾ। ਮੈਂ ਕਿਹਾ ਚੱਲ ਕੋਈ ਨਹੀਂ, ਠੀਕ ਆ, ਜਿਹੜੇ ਉਹ ਲੈਣੇ ਉਹ ਤੇ ਮੈਂ ਕਿਹਾ ਰੱਖ ਲਾ, ਵਰਤ ਲਾ, ਕੋਈ ਨਹੀਂ।
ਸਦਾ ਵਾਸਤੇ ਖਤਮ ਕਰਤਾ ਕਿ ਜਾਂ
ਨਹੀਂ ਨਹੀਂ, 12 ਬੋਰਿਆਂ ਦਾ ਹਿਸਾਬ ਕਿਤਾਬ ਖਤਮ ਆਂਦੀ।
ਮੈਂ ਕਿਹਾ ਤੂੰ ਅਖਰੇ ਆਖਣ ਡਈ ਆ ਵੀ ਅਖੇ ਤੁਹਾਡਾ ਸਾਡਾ ਹਿਸਾਬ ਖਤਮ।
12 ਬੋਰਿਆਂ ਦਾ ਆੜੀ ਲਿਆਣ ਗਿਆ ਵਾ, ਉਹਦੀ ਗੱਲ ਕਰਨ ਡਈ ਆ ਖਾਦ ਦੇ।
ਵੇਖ ਲਾ, ਇਹਨਾਂ ਨੂੰ ਪਿੰਡ ਤੇ ਕੋਈ ਪੁੱਛਦਾ ਨਹੀਂ। ਇੰਨੇ ਇਹਦੇ ਯਾਰ ਦੋਸਤ ਵਾ, ਇੰਨੇ ਤੁਰਿਆ ਫਿਰਦਾ ਵਾ, ਇਹ ਕਿਸੇ ਨੇ ਇਹਨੂੰ ਖਾਦ ਨਹੀਂ ਲੈ ਕੇ ਦਿੱਤੀ ਹੋਣੀ ਤੇ ਫਿਰ ਮੇਰੇ ਗੱਲ ਆ ਮੇਰੇ ਵਾਲੀ ਖਾਦ ਚੋਂ ਲਈ ਹੁਣ ਇਹਨੇ ਖਾਦ।
ਫੜਾ ਹੀ ਮਾਰਦੇ ਆ, ਫੜਾ ਹੀ ਮਾਰਨ ਵਾਲੇ ਆ, ਕਰਤੂਤ ਹੈ ਨਹੀਂ ਮਾਸਾ ਵੀ।
ਹੈਂ, ਆ ਜਿਹੜਾ ਘਰ ਵੀ ਬਣਾ ਲਿਆ ਨਾ, ਦੋ ਕਠੜੇ ਕੋਠੇ ਮਠੜੇ ਪੈ ਗਏ ਆ, ਇਹ ਵੀ ਸਾਂਝੇ ਘਰ ਚੋਂ ਪੈ ਗਏ ਆ,
ਸਹੀ ਗੱਲ ਵਾ।
ਉਦੋਂ ਦੇ ਪਏ ਆ।
ਆਹੋ,
ਅਸੀਂ ਤੇ ਫਿਰ ਵੀ ਗਾੜੀ ਪੈਲੀਆਂ ਲੱਲੀਆਂ, ਉਹ ਕਰ ਲਿਆ, ਜੇ ਕਰ ਲਿਆ, ਇਹਨੇ ਕੀ ਬਣਾ ਲਿਆ?
ਉਹਦਾ ਇਹ 5 ਕਿੱਲੇ ਵਾਹੁਣ ਡਿਆ ਵਾ,
ਉਹ ਤਾਂ ਐਵੇਂ ਫੜਾ ਹੀ ਮਾਰੀ ਜਾਂਦਾ ਫਿਰ 5 ਕਿੱਲੇ ਵਾਹੀ ਜਾਂਦਾ।
ਕੀ ਪਤਾ ਕੀ ਕਰਦੇ ਫਿਰਦੇ ਆ ਇਹ। ਪਰ ਤੁਸੀਂ ਹੁਣ ਨਾ ਅੱਜ ਬੋਰਿਆਂ ਦੀ ਹਾਂ ਕਰ ਦਿੱਤੀ ਆ, ਦੇਤੇ ਆ, ਚਲੋ ਉਹ ਵੀ ਨਿਕਲੀ ਕਰਤੂਤ ਵਾਲੀ ਤੇ ਫਟਾਫਟ ਆਈ ਆ ਤੇ ਗੱਲ ਸੁਣ ਕੇ ਚਲ ਗਈ ਤੇ ਲੈ ਗਈ ਆ, ਦੇ ਗਈ ਸਾਨੂੰ ਪੈਸੇ। ਹੁਣ ਗਾੜੀ ਨਾ ਇਹੋ ਜਿਹੇ ਕੰਮ ਕਰਿਓ।
ਇੱਕ ਮਿੰਟ ਹੋਰ ਵੀ ਉਹ ਮੈਨੂੰ ਸ਼ੱਕ ਪੈ ਗਿਆ ਥੋੜਾ ਜਿਹਾ ਉਦਾਂ।
ਕਾਹਦਾ?
ਇਹ ਜਦੋਂ ਅਸੀਂ ਗੱਲਾਂ ਕਰਨ ਡਏ, ਕਿਤੇ ਬੂਹੇ ਨਾਲ ਲੱਗੀ ਸੁਣ ਡਈ ਸੀ।
ਆਂਦੀ ਨਹੀਂ ਮੈਂ ਨਹੀਂ ਸੁਣੀਆਂ, ਮੈਂ ਤੇ ਕਹਿਤਾ ਮੈਂ ਤਾਂ ਸੁਣ ਲਈ।
ਤੇ ਕੋਈ ਕਹਿੰਦਾ ਤਾਂ ਮੈਂ ਸੁਣਦਾ, ਚੋਰ ਕਹਿੰਦਾ ਤਾਂ ਮੈਂ ਚੋਰੀ ਕਰਦਾ।
ਆਂਦੀ ਨਹੀਂ ਕਿੰਨੀਆਂ ਕੁ ਸੁਣ ਲਿਆ ਹੋਣਗੀਆਂ, ਅਸੀਂ ਇਹੋ ਹੀ ਗੱਲ ਕਰਨ ਡਏ ਆ ਬੋਰਿਆਂ ਦੀ, ਅਸੀਂ ਹੋਰ ਕੀ ਕੀਤੀ ਆ।
ਖਾਦ ਦੀ ਗੱਲ ਹੋਣ ਡਈ ਸੀ ਨਾ, ਫਿਰ ਖਰਿਆ ਉਹਦੇ ਮਨ ਚ ਆਇਆ ਹੀ ਹੋਊਗਾ, ਚੱਲ ਮੈਂ ਪੈਸੇ ਦੇ ਦਿੰਦੀ ਆ ਲਿਆ ਕੇ।
ਚੰਗਾ ਦੇ ਤੇ ਵਧੀਆ ਹੋ ਗਿਆ ਵਾ।
ਹੈਂ,
ਗਾੜੀ ਹੁਣ ਆਪਣੇ ਹਿਸਾਬ ਨਾਲ ਰਿਓ।
ਹਾਂ, ਆ ਗਿਆ ਲੈ ਕੇ ਕਿ ਨਹੀਂ ਖਾਦ?
ਹੁਣ ਇੱਕ ਤਾਂ ਤੁਸੀਂ ਅਜੇ ਨਹੀਂ ਆਇਆ, ਅਜੇ ਆ ਜਾਊਗਾ, ਕੋਈ ਗੱਲ ਨਹੀਂ ਕਿ, ਪਰ ਜੇ ਤੁਰ ਪਿਆ ਹੋਊਗਾ ਤਾਂ ਲੱਦ ਕੇ ਤੁਰਿਆ ਤੇ ਆ ਹੀ ਜਾਣਾ ਵਾ ਕਿ।
ਅੱਛਾ ਅੱਛਾ, ਮੈਂ ਕਿਹਾ ਚਲੋ ਉਹਨੂੰ ਕਹਿੰਦੇ ਆ ਵੀ ਅੱਜ ਹੀ ਪਾ ਦੇ।
ਅੱਛਾ ਠੀਕ ਵਾ ਕਿ।
ਆਹੋ, ਹੁਣ ਠੰਡਾ ਹੋਇਆ ਵਾ, ਆਉਂਦਾ ਵਾ ਤੇ ਸਾਰੇ ਉਹਨੂੰ ਕਹਿਣਾ ਵੀ ਖਾਦ ਸਾਡੇ ਸਾਰੇ ਝੋਨੇ 'ਚ ਪਾ ਦਿਓ।
ਆਹੋ, ਨਹੀਂ ਠੰਡਾ ਤਾਂ ਨਹੀਂ ਅਜੇ ਹੋਇਆ, ਇਹ ਤੇ ਬਥੇਰੀ ਗਰਮੀ ਆ।
ਆਣ ਕੇ ਪਾਣੀ ਪੂਣੀ ਪੀਣਾ ਵਾ, ਆਹ ਪਾ ਦੂਗਾ।
5 ਕੁ ਵਜੇ ਪਾ ਦੂਗਾ, ਆਪਣੇ ਹਿਸਾਬ ਨਾਲ ਕਰ ਲਿਓ ਗੱਲ,
ਕੋਈ ਨੀ, ਮੈਂ ਉਹਨੂੰ ਕਹਿ ਦੂੰਗਾ
ਗੋਪੀ ਸਾਹਮਣੇ ਨਾ ਗੱਲ ਕਰਿਓ।
ਕਿ ਗੋਪੀ ਨੇ ਪਾਉਣ ਨਹੀਂ ਦੇਣੀ।
ਨਹੀਂ ਓਦਾਂ ਹੀ ਚਲੋ ਫੇਰ ਵੀ ਉਹਨੇ ਹੁਣ
ਉਹਨੂੰ ਪਤਾ, ਉਹਨੂੰ ਗੋਪੀ ਨੂੰ ਪਤਾ ਵੀ ਅੱਗੇ ਵੀ ਇਹੋ ਹੀ ਇਹਨਾਂ ਦਾ ਕੰਮ ਕਰਦਾ ਵਾ, ਉਹ ਤੇ ਪਤਾ ਹੀ ਆ, ਉਹਦੇ ਵਿੱਚ ਕੋਈ ਗੱਲ ਨਹੀਂ।
ਜਿੱਦਾਂ ਹੋਊ ਵੇਖ ਲਿਓ, ਕਰ ਲਿਓ, ਆਪਣੇ ਹਿਸਾਬ ਨਾਲ ਕਰ ਲਿਓ ਗੱਲ।
ਚੰਗਾ।
ਚਲ ਚੰਗਾ ਹੋ ਗਿਆ, ਪੈਸੇ ਦੇ ਗਈ ਆ ਤੇ ਵਧੀਆ ਹੋ ਗਿਆ। ਉਹ ਤਰ੍ਹਾਂ ਮੰਗਣੇ ਪੈਣੇ ਸੀ ਮੈਨੂੰ, ਤੇ ਜੇ ਮੈਂ ਜੋਧੇ ਕੋ ਮੰਗਦਾ ਤਾਂ ਉਹਨੇ ਕਹਿਣਾ ਚਾਚਾ ਕੋਈ ਨਹੀਂ ਦੇ ਦਿੰਦੇ, ਚਾਚਾ ਕੋਈ ਨਹੀਂ ਦੇ ਦਿੰਦੇ ਆ। ਨਾਲੇ ਉਹਨੇ ਮਸ਼ਕਰੀਆਂ 'ਚ ਹੱਸੀ ਜਾਣਾ ਸੀ ਤੇ ਨਾਲੇ ਉਹਨੇ ਮੈਨੂੰ ਏਦਾਂ ਕਹੀ ਜਾਣਾ ਸੀ।
ਬਹੁਤੀ ਗਰਮੀ ਆ ਹੋਏ, ਇੰਨਾ ਟਾਈਮ ਲਾਤਾ ਜੀ।
ਲੈ ਆ ਖਾਦ।
ਆਹੋ ਚਾਚਾ, ਲੈ ਹੀ ਆਇਆ।
ਅੱਛਾ।
ਰਸ਼ ਹੀ ਬੜਾ ਸੀ ਉੱਥੇ ਤੇ।
ਰਸ਼ ਤੇ ਫਿਰ ਇਦਾਂ ਪੈਣਾ ਸੀ ਕਿ ਜਦੋਂ ਹੁਣ ਖਾਦ ਜਿਹੜੀ ਚੀਜ਼ ਮਿਲਣਾ ਡਈ ਹੋਵੇ, ਉਸ ਚੀਜ਼ ਦਾ ਫਿਰ ਰਸ਼ ਪੈ ਜਾਂਦਾ।
ਆਹ। ਮੈਂ ਨਾ ਧੂਹ ਪਈ ਸੀ ਕਿ।
ਅੱਛਾ।
ਹਾਂ, ਤੇ ਬਾਕੀ ਚਾਚਾ ਧੰਨਵਾਦ ਤੇਰਾ, ਤੇਰੇ ਕਹਿਣ ਤੇ ਮੈਨੂੰ ਮਿਲ ਗਈ। ਨਿਆਂ ਤੈਨੂੰ ਮੈਂ ਫੋਨ ਕਰਦਾ ਤੇ ਮੈਨੂੰ ਕਿਤੋਂ ਨਹੀਂ ਮਿਲਣੀ।
ਪੁੱਤ, ਇਹਦੇ ਵਿੱਚ ਮੇਰਾ ਧੰਨਵਾਦ ਕਾਹਦਾ ਕਰਨਾ? ਤੈਨੂੰ ਖਾਦ ਨਹੀਂ ਮਿਲਣੀ ਤੇ ਹੋਰ ਕਿਹਨੂੰ ਮਿਲਣੀ ਸੀ?
ਉਹ ਨਹੀਂ ਤੇ ਉਹ ਕਿੱਥੇ ਲਾਗੇ ਲੱਗਣ ਦਿੰਦਾ ਸੀ ਆੜ੍ਹਤੀ, ਉਹ ਤੇ ਕਹੇ ਨਾ ਜਿੰਨੀ ਤੇਰੇ ਚਾਚੇ ਨੇ ਕਹੀ ਮੈਂ ਉਨੀ ਦੇਣੀ ਆ ਇਹ।
ਹੈਂ? ਨਹੀਂ, ਮੈਂ ਕਰਤਾ ਇਹਨੂੰ ਫੋਨ, ਮੈਂ ਕਿਹਾ ਦੇ ਇਹਨੂੰ ਵੀ 12 ਬੋਰੇ। ਉਹ ਤੇ ਤੂੰ ਪਹਿਲਾਂ ਕਦੇ ਦੱਸਿਆ ਹੁੰਦਾ ਨਾ ਵੀ ਮੇਰੇ ਆੜ੍ਹਤੀਏ ਨੇ ਮੈਨੂੰ ਖਾਦ ਨਹੀਂ ਦਿੱਤੀ, ਫਿਰ ਮੈਂ ਚੱਲ ਇਹਨੂੰ ਪਹਿਲਾਂ ਕਹਿ ਛੱਡਣਾ ਸੀ।
ਆਹ।
ਤੇ ਚੱਲ ਇਹ ਆ ਵੀ ਕੋਈ ਮਿਲ ਗਈ ਨਾ ਹੁਣ।
ਨਹੀਂ, ਮਿਲ ਗਈ, ਮਿਲ ਗਈ, ਮਿਲ ਗਈ।
ਹਾਂ, ਵਧੀਆ ਹੋ ਗਿਆ, ਕੋਈ ਗੱਲ ਨਹੀਂ।
ਤੇਰਾ ਨਹੀਂ, ਤੇਰੀ ਤੇਰੀ ਵਾਹ ਮੰਨਦਾ ਹੀ ਭਰਾ ਉਹ, ਨਹੀਂ ਤੇ ਵੱਡਿਆਂ ਬੜਿਆਂ ਨੂੰ ਤੁਰੀ ਜਾਂਦਾ ਕਹਿੰਦਾ ਨਾ ਜਿਹਨੂੰ।
ਉਹ ਮੰਨੂ ਕਿਉਂ ਨਾ, ਕਿਸੇ ਨਾਲ ਬਣਾ ਕੇ ਰੱਖੀਏ ਨਾ ਤੇ ਫਿਰ ਉਹ ਕਿਤੇ ਨਾ ਕਿਤੇ ਕੰਮ ਆ ਹੀ ਜਾਂਦੀ ਆ।
ਆਹ, ਨਹੀਂ ਨਹੀਂ ਨਹੀਂ, ਪੂਰੀ ਮੰਨਦਾ ਹੀ ਤੇਰੇ।
ਮੈਂ ਤਾਂ ਤੈਨੂੰ ਆਨਾ ਹਰ ਇੱਕ ਨਾਲ ਬਣਾ ਕੇ ਰੱਖੀ ਦੀ ਹੁੰਦੀ ਆ, ਭਾਵੇਂ ਕੋਈ ਇਲਾਕੇ ਦੇ ਵਿੱਚ ਅਫਸਰ ਆਇਆ ਉਹਦੇ ਨਾਲ ਬਣਾਈ ਦੀ ਆ, ਬਿਜਲੀ ਮਹਿਕਮਾ ਹੋਵੇ, ਪਟਵਾਰੀ ਹੋਵੇ, ਹਰ ਇੱਕ ਨਾਲ ਬਣਾ ਕੇ ਰੱਖੀ, ਦੁਕਾਨਦਾਰ ਹੋਣ, ਪਤਾ ਨਹੀਂ ਕਿਹੜੇ ਵੇਲੇ ਕਿਹੜੇ ਬੰਦੇ ਦੀ ਕਿੱਥੇ ਪੁੱਤ ਲੋੜ ਪੈ ਜਾਂਦੀ
ਨਹੀਂ ਨਹੀਂ, ਮੈਨੂੰ ਤਾਂ ਹੁਣ ਆਸਰਾ ਹੀ ਤੇਰਾ ਹੀ ਉਹ।
ਹੈ। ਨਹੀਂ ਨਹੀਂ, ਕੋਈ ਨਹੀਂ।
ਨਹੀਂ ਆ।
ਤੇ ਹੁਣ ਇਹ ਆ ਵੀ ਟਾਈਮ ਨਾਲ ਪਾ ਦਵੀਂ, ਅੱਜ ਚੜਾ ਦੀ ਚੰਗਾ।
ਨਹੀਂ ਨਹੀਂ, ਪਾ ਦੇਣੀ ਆ। ਨਹੀਂ ਨਹੀਂ, ਚਾੜ ਦੇ ਸਾਮਾਨ ਅੱਠ।
ਆਹੋ, ਚਾੜ ਦੇ ਡੱਕੇ ਡਹਿ ਜੇ। ਤੇ ਉਹ ਮਾੜਾ ਜਿਹਾ ਸੱਚ ਉਹ ਮੈਂ ਤੈਨੂੰ ਗੱਲ ਕਰਨੀ ਸੀ, ਮਾੜਾ ਜਿਹਾ ਗੋਪੀ ਨੂੰ ਸਮਝਾਵੀਂ।
ਹਾਂ, ਕੀ ਹੋ ਗਿਆ ਵਾ?
ਉਹ ਚਾਚੀ ਆ ਤੇਰੀ ਨਾਲ ਛਿੰਝੀ ਪਾਈ ਰੱਖਦੀ ਆ।
ਕਿਹੜੀ ਛਿੰਝ ਪਾਈ ਤੇ ਕੀ ਘੁਲਦੀ ਰਹੀਆਂ?
ਉਹ ਕੋਈ ਨਾ ਕੋਈ ਗੱਲ ਕਰਦੀਆਂ ਰਹਿੰਦੀਆਂ ਏ।
ਇਹ ਜਨਾਨੀਆਂ ਦੀ ਆਦਤ ਬਥੇਰਾ ਸਮਝਾਈਦਾ ਪਰ ਜਨਾਨੀਆਂ ਮੰਨਦੀਆਂ ਕਿੱਥੇ ਚਾਚਾ, ਤੈਨੂੰ ਪਤਾ ਤਾਂ ਹੈਗਾ।
ਆਹੋ, ਉਹਨੂੰ ਕਿਹੜਾ ਖਾਦ ਦਾ ਉਹਨੇ ਸੁਣਾਤਾ ਵੀ ਖਾਦ ਲਈ ਹੈ ਕਿਤੇ ਜੋਧੇ ਨੇ 12 ਬੋਰੇ।
ਅੱਛਾ।
ਉਹ ਭਰਾਵਾ ਪੈਸੇ ਫੜਾ ਗਈ, ਪੈਸੇ ਫੜਾ ਵੀ ਗਈ ਆ।
ਅੱਛਾ, ਪੈਸੇ ਫੜਾ ਵੀ ਗਈ ਆ? ਉਹ ਪੈਸੇ ਸੇ ਮੇਰਾ
ਤੇ ਮੈਂ ਕਿਹਾ ਪੈਸੇ ਤਾਂ ਸਹੀ ਵੰਡੇ ਆ, ਹੈਂ, ਮੁੜ ਕੇ ਕਹਿੰਦਾ ਚਲੋ ਹੁੰਦੇ ਤਾਂ ਆਵੇ ਆ ਮੇਰੇ ਕੋਲ ਪਏ, ਤੇ ਜੇ ਹੁੰਦੇ ਤੇ ਚਲੋ ਆਪੇ ਲੈ ਲਾਂਗੇ ਬਾਅਦ ਚ।
ਪੈਸੇ ਤਾਂ ਮੇਰਾ ਬਟੂਆ ਦੱਸ। ਨਹੀਂ, ਕੋਈ ਗੱਲ ਨਹੀਂ, ਪੈਸੇ ਦੇ ਵਿੱਚ ਰਹਿ ਗਿਆ, ਬਟੂਆ ਰਹਿ ਗਿਆ ਮੇਰਾ ਛੇਤੀ ਛੇਤੀ ਚ।
ਤੇ ਤਾਂ ਕੀ ਹੋ ਗਿਆ, ਮੈਂ ਮੰਗੇ ਸੀ ਤੇਰੇ ਕੋਲ?
ਹਾਂ, ਤੇ ਸਰ ਨਹੀਂ ਨਹੀਂ ਚਾਚਾ, ਇਹ 'ਚ ਕਿਹੜੀ ਗੱਲ ਵਾ।
ਫੇਰ ਐਵੇਂ ਜਾਣ ਕੇ ਇਦਾਂ ਨਿੱਕੀਆਂ ਨਿੱਕੀਆਂ ਗੱਲਾਂ, ਪਤਾ ਕੀ ਗੱਲ ਆ, ਇੱਥੋਂ ਬੰਦੇ ਦੀ ਫਿਰ ਫਿੱਕ ਪੈ ਜਾਂਦੀ ਆ।
ਆਹੋ। ਨਹੀਂ ਨਹੀਂ, ਇਦਾਂ ਨਹੀਂ ਜਨਾਨੀਆਂ ਕਰ, ਮੈਂ ਸਮਝਾਇਆ ਬਥੇਰਾ, ਫੇਰ ਸਮਝਾਉਣਾ।
ਤੁਹਾਨੂੰ ਲੋੜ ਵਾ ਚੀਜ਼ ਦੀ, ਤੁਸੀਂ ਲੈ ਲਈ, ਮੈਨੂੰ ਲੋੜ ਵਾ ਮੈਂ ਲੈ ਲਈ, ਹੈਂ, ਤੇ ਇਦਾਂ ਹੀ ਘਰ ਚੱਲਦੇ ਆ।
ਇਹ ਤਾਂ ਹੈ ਹੀ। ਬਿਲਕੁਲ। ਹੂੰ।
ਜੇ ਹੁਣ ਵੱਡੂ ਟੁੱਕੂ ਕਰੀ ਜਾਵਾਂਗੇ ਤੇ ਉੱਥੇ ਫਿਰ ਝੱਟ ਨਹੀਂ ਲੰਘਦਾ, ਫਿਰ ਮੂਲੀਆਂ ਅੱਡ ਤੇ ਪੱਤੇ ਅੱਡ, ਠੀਕ ਨੀ?
ਇਹ ਪਤਾ ਨਹੀਂ ਜਨਾਨੀਆਂ ਦੀ ਗੁੱਤ ਤੇ ਮਤ। ਹੂੰ। ਇਹ ਤਾਂ ਹੈ ਹੀ।
ਤੇ ਉਹਨੂੰ ਮਾੜਾ ਜਿਹਾ ਉਹਨੂੰ ਆਖੀ ਆਖੀ ਚਾਚੀ ਨਾਲ ਨਾ ਆਡਾ ਲਾਇਆ ਕਰ, ਕੋਈ ਗੱਲ ਨਹੀਂ।
ਹਾਂ। ਨਹੀਂ, ਕਹਿ ਦਾਂਗੇ, ਕਹਿ ਦਾਂਗੇ।
ਹਾਂ, ਜੇ ਬਾਕੀ ਜਿਹੜੀ ਚੀਜ਼ ਦੀ ਲੋੜ ਵਾ ਤੁਸੀਂ ਦੱਸੋ, ਕੋਈ ਨਹੀਂ, ਮੈਂ ਹੈਗਾ ਹਾਜ਼ਰ ਵਾਂ ਤੁਹਾਡੇ।
ਹਾਂ ਹਾਂ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ,
ਹਾਂ ਚਾਚਾ, ਤੇਰੇ ਤੇ ਹੀ ਬਸ।
ਤੇ ਚੱਲ ਜਾ ਪਾਣੀ ਪੂਣੀ ਪੀ ਫਿਰ, ਤੇ ਜਰਾ ਕੁ ਠੰਡਾ ਹੋ ਲੈਣ ਦੇ ਤੇ ਪਾ ਦੀ ਖਾਦਾ ਹੁਣ।
ਹਾਂ, ਕੋਈ ਨਹੀਂ, ਪੀਣਾ ਪਾਣੀ। ਹਾਂ, ਪਾ ਦਿੰਦੇ, ਪਾ ਦਿੰਦੇ।
ਪਹਿਲਾਂ ਮੇਰੇ ਵਾਲੀਆਂ ਬੈਠ ਕੇ ਭਾਵੇਂ ਚੰਗਾ ਆ, ਉੱਥੋਂ ਸ਼ੁਰੂ ਕਰਦੇ, ਜਿੰਨੀ ਪੈ ਜੂ ਪੈ ਜੂ, ਬਾਕੀ ਨਾ ਹੋ ਆਪਣੀ ਸਵੇਰੇ ਪਾ ਲਈ।
ਤੇ ਉੱਥੇ ਪਾਤਾ, ਉੱਥੋਂ ਸ਼ੁਰੂ ਕਰ ਲਾਂਗੇ। ਕੋਈ ਗੱਲ ਨਹੀਂ, ਸਵੇਰੇ ਪਾ ਲਾਂਗੇ।
ਆਹੋ, ਤੂੰ ਆਪਣੀ ਸਵੇਰੇ ਪਾ ਲਈ, ਸਾਡੀ ਪਾ ਦੀ ਅੱਜ।
ਠੀਕ ਠੀਕ।
ਹੈ ਗੋਪੀ, ਇਹ ਚਾਚੀ ਨਾਲ ਕਿਹੜੀ ਛਿੰਝ ਪਾਈ ਰੱਖਦੀ ਹੈ? ਇਹਨੂੰ ਇਹ ਨਹੀਂ ਪਤਾ ਵੀ ਮੈਂ ਮੁੰਡਾ ਬਾਹਰ ਭੇਜਣਾ ਵਾ। ਹੈਂ, ਹਰਜੀਤ ਹੁਣਾਂ ਨੇ ਇਹਦੀ ਸਪਾਂਸਰਸ਼ਿਪ ਭੇਜਣੀ ਹੈ ਤੇ ਮੈਨੂੰ ਫੇਰ ਬਾਹਰ ਜਾਣਾ ਉਹਦੇ ਨੇ। ਇਹਨੇ ਜ਼ਿਆਦਾ ਪਹਿਲਾਂ ਹੀ ਲੜ ਕੇ ਕੰਮ ਖਰਾਬ ਕਰ ਦੇਣਾ ਵਾ। ਸਮਝਦੀ ਨਹੀਂ, ਇੰਨਾ ਸਮਝਾਈਦਾ ਵਾ, ਕੋਈ ਗੱਲ ਹੋਏ ਤਾਂ ਬੋਲਣ ਡੈ ਪੈਂਦੀ। ਚੱਲ ਰੱਬਾ ਸਮਝਾਉਂਦਾ ਫੇਰ ਜਾ ਕੇ ਇਹਨੂੰ, ਇਹਨੇ ਸਾਰਾ ਹੀ ਕੰਮ ਖਰਾਬ ਕਰ ਦੇਣਾ ਈ। ਕਿੰਨੀ ਗਰਮੀ ਆ ਬਾਹਰ। ਉਹ ਗੋਪੀ ਲਿਆ ਪਾਣੀ।
ਆ ਮੈਂ ਲਿਆਉਣੀ ਦੇਈ।
ਬਹੁਤ ਗਰਮੀ ਆ ਬਾਹਰ।
ਆਹ ਤਾਂ ਤੁਸੀਂ ਬੁੱਤੀਆਂ ਕੱਢਣ ਤੇ ਤੁਰੇ ਰਿਹਾ ਕਰੋ, ਲੋ ਚਾਚੇ ਹੋਣੀ ਰਮਾਨ ਨਾਲ ਘਰ ਬੈਠੇ ਆ ਤੇ ਤੁਸੀਂ ਗਰਮੀ ਦੇ ਵਿੱਚ ਤੁਰੇ ਰਿਹਾ ਕਰੋ।
ਮੇਰੀ ਗੱਲ ਪਹਿਲਾਂ ਧਿਆਨ ਨਾਲ ਸੁਣੋ, ਕਿਤੇ ਉਹ ਖਾਦ ਨਹੀਂ ਮਿਲਦੀ ਹੈ, ਤੇ ਚਾਚੇ ਦੀ ਲੈਣ ਗਿਆ ਤੇ ਬਹਾਨੇ ਨਾਲ ਆਪਣੇ 12 ਬੋਰੇ ਮਿਲ ਗਏ ਸਾਨੂੰ। ਉਹ ਆੜ੍ਹਤੀਆ ਦੇ ਹੱਥ ਨਹੀਂ ਲਾਉਂਦੇ, ਜਿਹੜਾ ਸੂਹ ਨਹੀਂ ਦੇ ਡਿਆ ਇਹਨਾਂ ਦਾ।
ਤੇ ਮੈਂ ਆਪੇ ਵੇਲੇ ਕਿ ਵੇਲੇ ਕਿਤੇ ਨਾ ਕਿਤੋਂ ਮਿਲ ਹੀ ਜਾਣੀ ਸੀਗੀ।
ਕਿੱਥੋਂ ਮਿਲਣੀ? ਝੋਨੇ ਨੂੰ ਖਾਦ ਮੰਗਣ ਦੇ ਨਹੀਂ ਮਿਲਦੀ ਕਿਤੇ।
ਚੱਲ ਮਿਲ ਵੀ ਗਈ ਜਾਂ ਕਿੱਦਾਂ ਵੀ ਆ, ਤੇ ਤੁਸੀਂ ਪੈਸੇ ਲੈ ਕੇ ਜਾਂਦੇ, ਜੋ ਪੈਸੇ ਰੱਖੇ ਸੀ ਤੇ ਲੈ ਕੇ ਜਾਂਦੇ।
ਤੇ ਮੈਂ ਚਾਚੇ ਨੂੰ ਫੋਨ ਕੀਤਾ, ਚਾਚੇ ਨੂੰ ਪੈਸੇ ਪਾ ਦਿੱਤੇ ਮੇਰੇ ਹਿਸਾਬ ਨਾਲ ਗੂਗਲ ਪੇ ਤੋਂ ਖਾਦ ਚੁਕਾਤੀ ਉਹਨੇ ਮੈਨੂੰ।
ਆਹ ਤੇ ਮੈਂ ਉੱਧਰ ਗਈ ਤੇ ਚਾਚੀ ਨੇ ਉਸੇ ਵੇਲੇ ਮੈਨੂੰ ਸੁਣਾ ਵੀ ਦਿੱਤਾ
ਕੀ ਸੁਣਾਤਾ ਚਾਚੀ ਨੇ ਤੈਨੂੰ?
ਵੀ ਪੈਸੇ ਜਿਹੜੇ ਆ ਚਾਚੇ ਨੇ ਦਿੱਤੇ ਆ।
ਹੁਣ ਪਤਾ ਨਹੀਂ ਤੇ ਜ਼ਿਆਦਾ ਚਾਚੀ ਦਾ ਕੀ ਹੈ। ਚਾਚੇ ਨੇ ਕਦੀ ਪੈਸੇ ਪੁੱਛੇ ਯਾਰ ਤੈਨੂੰ? ਚਾਚੇ ਨੇ ਕਿਹਾ?
ਜੇ ਚਾਚੇ ਨੇ ਨਾ ਕਹਿਣਾ ਹੁੰਦਾ ਤੇ ਚਾਚਾ ਚੁੱਪ ਕਰਕੇ ਨਾ ਬਹਿੰਦਾ ਫਿਰ।
ਤੇ ਚਾਚਾ ਜਨਾਨੀ ਦੇ ਬੋਲਦਾ ਚੰਗਾ ਲੱਗਦਾ ਹੈ?
ਬੋਲਦੇ ਨੀ ਚੰਗੇ ਲੱਗਦੇ। ਜੇ ਮੈਂ ਫਿਰ ਉਦੋਂ ਉੱਠ ਕੇ ਤੁਰੀ ਆ ਵੀ ਮੈਂ ਪੈਸੇ ਲੈ ਕੇ ਆਉਣੀ ਆ, ਤੇ ਉਹ ਮੈਨੂੰ ਕਹਿੰਦੇ ਵੀ ਰਹਿਣ ਦੇ ਗੋਪੀ।
ਤੇ ਤੂੰ ਕਾਹਲੀ ਐਵੇਂ ਗੱਲ ਵੀ ਪੈਸੇ ਦੇਣ ਚਲ ਗਈ।
ਤੇ ਨਾ ਤੇ ਅਗਲਿਆਂ ਨੇ ਇੱਕ ਵਾਰੀ ਨਹੀਂ ਕੀਤੀ ਫਿਰ।
ਗੱਲ ਤੇ ਮੇਰੀ ਤੇ ਚਾਚੇ ਦੀ ਹੋਈ ਨਾ, ਤੇਰੀ ਤੇ ਚਾਚੀ ਦੀ ਹੋਈ।
ਫਿਰ ਮੈਨੂੰ ਕਾਹਤੋਂ ਸੁਣਾਉਂਦੇ ਰਹਿੰਦੇ ਆ? ਨਾ ਇੰਨਾ ਉਹਨਾਂ ਦੇ ਪਿੱਛੇ ਲੱਗਿਆ ਕਰੋ।
ਲੱਗਿਆ ਨਾ ਕਿਹੜਾ, ਤੂੰ ਕੰਮ ਸਾਰਾ ਤੂੰ ਖਰਾਬ ਕਰਨਾ ਵਾ।
ਮੈਂ ਕੀ ਕੰਮ ਖਰਾਬ ਕਰਨਾ ਅੱਜ?
ਮੈਂ ਮੁੰਡਾ ਬਾਹਰ ਭੇਜਣਾ, ਉਹਨਾਂ ਨੇ ਮੁੰਡਾ ਬਾਹਰ ਸਪਾਂਸਰ ਭੇਜਣੀ
ਆ ਤਾਂ ਅੱਗੇ ਹੱਥ ਜੋੜੇ, ਰਹਿਣ ਦੋ ਮੁੰਡੇ ਨੂੰ ਇੱਥੇ, ਕਰ ਲੂਗਾ ਵਾਹੀ ਇੱਥੇ।
ਇਹ
20-25 ਕਿੱਲੇ ਜਿਹੜੇ ਉਹਨਾਂ ਦੇ ਵਾਹੁੰਦੇ ਆ ਨਾ, ਉਹ ਨਾ ਵਾਹੂਗਾ, ਫਿਰ ਠੇਕੇ ਤੇ ਲੈ ਕੇ ਵਾਹ ਲੂਗਾ।
ਆਪੇ ਆਪਣੇ ਬਹੁਤ ਮੁਰੱਬੇ ਨਾ ਜਿਹੜੇ ਵਾਹੀ ਕਰਨੀ।
ਆਪਣੀ ਸਾਰੀ ਉਮਰ ਬਸ ਉਹਨਾਂ ਦੇ ਨੌਕਰ ਹੀ ਲੱਗੇ ਰਹਿਣਾ ਹੁਣ ਹੀ।
ਉਹ ਜੇ ਨੌਕਰੀ ਨਹੀਂ ਗਈ, ਟਰਾਲੀ ਤੋਂ ਉਹਨਾਂ ਦੀ ਖੜੀ, ਟਰੈਕਟਰ ਉਹਨਾਂ ਦਾ ਖੜਾ, ਉਹਨਾਂ ਦੀ ਲੈਣ ਜਾਣਾ ਤੇ ਆਪਣੇ ਨਾਲ ਹੀ ਨਾਲ ਖਾਦ ਆ ਗਈ ਹੈ ਨਾ।
ਘਰ ਨਾਲ ਅਗਲੇ ਬੱਤੀ ਬੱਤੀ ਗੱਲਾਂ ਕਰਨ ਦਿਆ ਸੀ ਉਹ।
ਕਾਂਡੇ ਗੱਲਾਂ ਤੂੰ ਲੱਗ ਗਿਆ,
ਤੁਹਾਨੂੰ ਨਹੀਂ ਵਿਸ਼ਵਾਸ ਹੁੰਦਾ।
ਤੂੰ ਕੋਈ ਨਾ ਕੋਈ ਪੁੱਠੀ ਗੱਲ ਕਰਿਆ ਕਰ।
ਚਾਚੀ ਨੇ ਨਾ ਇੱਕ ਇੱਕ ਰੁਪਈਏ ਦਾ ਹਿਸਾਬ ਲੈਣਾ ਹੁੰਦਾ ਵਾ।
ਸਾਡੇ ਕੋਲ ਤਾਂ ਕਹੀ ਮੈਨੂੰ ਤਾਂ ਕਦੀ ਗੱਲ ਕੀਤੀ ਨਹੀਂ।
ਤੁਹਾਨੂੰ ਕਾਹਤੋਂ ਕਹਿਣਾ, ਤੁਹਾਡੇ ਕੋਲ ਕੰਮ ਕਰਵਾਉਣਾ ਉਹਨਾਂ ਨੇ? ਮੈਂ ਜੋ ਹੈਗੀ ਸੁਣਨ ਨੂੰ ਬੈਠੀ।
ਸੁਣਾਉਂਦੇ ਇੱਥੇ ਆਪਣੇ ਕੋਲ ਬਣਾ ਬਣਾ ਗੱਲਾਂ ਦੱਸੀ ਜਾਂਦੇ।
ਮੈਨੂੰ ਕੀ ਲੋੜ ਆ ਆਪਣੇ ਕੋਲ ਬਣਾ ਕੇ ਦੱਸਣ ਦੀ?
ਤੇ ਹੋਰ ਕੀ ਆ ਫਿਰ?
ਆ ਵੀ ਹਰ ਗੱਲ ਤੇ ਗਲਤ ਮੈਂ ਹੀ ਸਾਬਤ ਹੋ ਜਾਣਾ ਹੁੰਦਾ ਵਾ।
ਜੇ ਮੈਂ ਘਰੋਂ ਗਿਆ, ਤੂੰ ਤਾਂ ਲੜਨਾ ਸ਼ੁਰੂ ਕਰ ਲਿਆ। ਪਾਣੀ ਦਾ ਗਲਾਸ ਫੜਾ ਕੇ ਆਇਆ ਮੈਂ, ਪਾਣੀ ਦਾ ਗਲਾਸ ਫੜਾਇਆ ਤਦ ਬੋਲਣਾ ਸ਼ੁਰੂ ਕਰਤਾ ਵੀ ਐਵੇਂ ਚਵੜ ਚਵੜ 24 ਘੰਟੇ ਕਰਦੀ ਰਹਿਣਾ।
ਚਲੋ ਮੈਨੂੰ ਕੀ ਆ, ਹੁਣ ਪਾ ਵੀ ਆਇਓ ਉਹਨਾਂ ਦੇ ਖਾਦ।
ਤੇ ਪਾਉਣੀ ਆ, ਪਾਉਣੀ ਕਿਉਂ ਨਹੀਂ?
ਵੇਖਿਆ?
ਉਹਦੇ ਕਿੱਥੇ ਆ?
ਉਹਦੇ ਨੂੰ ਪੜਨ ਵੀ ਦੋ, ਕਿਤੇ ਉਹਦੇ ਪੜ੍ਹ ਲਵੇ। ਹੁਣ ਉਹ ਬੰਦਾ ਲਾ ਕੇ, ਨਹੀਂ ਮੇਰੀ ਗੱਲ ਸੁਣੋ, ਬੰਦਾ ਲਾ ਕੇ ਪਾ ਲਓ।
ਤੇ ਬੰਦਾ ਵੀ ਲਾ ਲਾਂਗੇ, ਤਿੰਨ ਜਣੇ ਹੋ ਜਾਂਗੇ। ਜੇ ਇੱਥੇ ਕੰਮ ਕਰੂਗਾ ਨਾ ਤੇ ਬਾਹਰ ਜਾ ਕੇ ਕੰਮ ਫੇਰ ਕਰੂਗਾ ਉਹ।
ਉਹਨੇ ਫਿਰ ਇੱਥੇ ਜੋਗਾ ਹੀ ਰਹਿ ਜਾਣਾ ਵਾ। ਚਾਚੇ ਨੇ ਨਾ ਆਪਦਾ ਕੰਮ ਕਰਾਉਣ ਜੋਗਾ ਰੱਖਣਾ ਹੀ ਉਹਨੂੰ।
ਬੰਦੇ ਕਾਮਯਾਬ ਉਹੀ ਹੁੰਦੇ ਆ ਜਿਹੜੇ ਇੱਥੇ ਕੰਮ ਕਰਦੇ ਆ, ਨਹੀਂ ਤੇ ਉੱਥੇ ਕਿਹੜੀ ਮਾਂ ਬੈਠੀ ਵਿਹਲੀ ਪਕਾਣੀ ਆ, ਉੱਥੇ ਹੱਥੀਂ ਪਕਾ ਕੇ ਵੀ ਖਾਣੀਆਂ ਪੈਣੀਆਂ।
ਨਹੀਂ ਫਿਰ ਤੁਸੀਂ ਇੱਥੇ ਕਦੋਂ ਦੇ ਕੰਮ ਕਰਨ ਡਏ ਵਾ? ਤੁਸੀਂ ਤੇ ਕਾਮਯਾਬ ਫਿਰ ਹੋਏ ਨਹੀਂ ਆ।
ਉਹ ਮੇਰੀ ਕਿਸਮਤ ਆ।
ਮੇਰੀ ਕਿਸਮਤ ਇੱਥੇ ਕੋਸ਼ਿਸ਼ ਹੀ ਨਹੀਂ ਕੀਤੀ ਤੁਸੀਂ, ਤੁਹਾਨੂੰ ਤੇ ਦੁਨੀਆ ਹੀ ਚਾਚੇ ਤੱਕ ਵਾ, ਕੋਸ਼ਿਸ਼ ਹੀ ਨਹੀਂ ਕੀਤੀ ਤੁਸੀਂ।
ਜੋ ਮੇਰੀ ਕਿਸਮਤ 'ਚ ਲਿਖਿਆ ਉਹ ਮੈਨੂੰ ਮਿਲ ਗਿਆ।
ਬਸ ਫਿਰ ਜੋ ਉਹਦੇ ਦੀ ਕਿਸਮਤ 'ਚ ਹੋਊਗਾ ਨਾ, ਉਹਨੂੰ ਮਿਲ ਜੂਗਾ, ਤੇ ਨਾ ਕਿਸੇ ਦੇ ਇੰਨਾ ਹੇਠਾਂ ਲੱਗੋ।
ਹਾਂ ਠੀਕ।
ਅਭੀ ਨਾ ਲੱਗੋ ਕਿਸੇ ਦੇ ਇੰਨਾ ਹੇਠਾਂ, ਜੋ ਉਹਦੇ ਦੀ ਕਿਸਮਤ 'ਚ ਉਹਨੂੰ ਮਿਲ ਹੀ ਜਾਣਾ।
ਉਹਦੀ ਪਤਾ ਵਾਕਫੀ ਕਿੰਨੀ ਆ? ਸਰਕਾਰੀ ਦੇ ਬਾਰੇ ਪਹੁੰਚ ਆ ਉਹਦੀ।
ਉਹ ਤੇ ਪੈਸੇ ਵਾਲੇ ਨੂੰ ਕਹਿੰਦੇ ਹੁੰਦੇ, ਜਿਹਦੇ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ, ਗੱਲ ਤੇ ਉਹ ਵਾ।
ਆਹ ਕੱਲ
ਉਹ ਤੇ ਫਿਰ ਆਪੇ ਲੋਕਾਂ ਨੇ ਕਹਿਣਾ ਵੀ ਚੱਲ ਕੋਈ ਨਹੀਂ, ਇਹਦੇ ਪੈਸੇ ਆ ਹੀ ਜਾਣੇ ਆ।
ਨਾਲ ਖੜਦਾ ਜਿੱਥੇ ਖਲੋ ਜੀ, ਪਿੱਛੇ ਚਟਾਨ ਵਾਂਗੂ ਖੜਾ ਪਿੱਛੇ।